ਨਿਊਡਲ, ਬਰਗਰ ਅਤੇ ਆਪਣੇ ਬਾਹਰਲੀਆਂ ਪਕੌੜੇ ਅਤੇ ਹੋਰ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਰਹਿੰਦੇ ਹਾਂ। ਉਹਦੇ ਉੱਤੋਂ ਦੀ ਪਾਣੀ ਆਪਾਂ ਠੰਡਾ ਪੀ ਲੈਂਦੇ ਹਾਂ। ਪਾਣੀ ਠੰਡੇ ਦੇ ਨਾਲ ਜਿਹੜੀ ਉਹਦੀ ਬਲਗਮ ਆਹ ਹੁੰਦੀ ਆ ਨਾ ਧੰਧਿਆਈ, ਉਹਦੇ ਕਰਕੇ ਆਪਾਂ ਕਹਿੰਦੇ ਨਾ ਵੀ ਇਹਨੂੰ ਹਾਰਟ ਦੀ ਪ੍ਰੋਬਲਮ ਪੈ ਗਈ, ਇਹਨੂੰ ਜ਼ਿਆਦਾ ਸਾਹ ਦੀ ਦਿੱਕਤ ਪੈ ਗਈ। ਸਾਹ ਦੀ ਦਿੱਕਤ ਆਪਣੇ ਆਪ ਪੈਂਦੀ ਆ, ਉਹ ਨਹੀਂ ਪੈਂਦੀ ਹੈਗੀ।
ਇਹ ਪਿੱਪਲ ਦੇ ਪੱਤੇ ਤੁਹਾਡੀ ਜਾਨ ਤੱਕ ਬਚਾ ਸਕਦੇ ਨੇ। ਜਿਨ੍ਹਾਂ ਨੂੰ ਦਮੇ ਦਾ ਅਟੈਕ ਹੁੰਦਾ ਹੈ, ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਜਿਨ੍ਹਾਂ ਦੇ ਫੇਫੜੇ ਚੰਗੇ ਤਰੀਕੇ ਨਾਲ ਕੰਮ ਨਹੀਂ ਕਰਦੇ, ਤਾਂ ਦੇਖੋ ਪਾਣੀ ਬੋਇਲ ਹੋ ਰਿਹਾ, ਉਬਲ ਰਿਹਾ ਹੈ ਤੇ ਉਬਲਦੇ ਪਾਣੀ ਦੇ ਵਿੱਚ vaid ਜੀ ਨੇ ਪਿੱਪਲ ਦੇ ਪੱਤੇ ਨੇ ਜਿਹੜੇ ਉਹ ਦੋ ਗਲਾਸਾਂ ਦੇ ਵਿੱਚ ਲਗਭਗ ਲਗਭਗ ਪੰਜ ਪੱਤਿਆਂ ਦਾ ਇਸਤੇਮਾਲ ਹੈ ਜਿਹੜਾ ਉਹ ਕੀਤਾ ਹੈ।
ਇਹਦੇ ਵਿੱਚ
ਨਹੀਂ, ਇਨਹੇਲਰ ਛਡਾਉਣੇ ਔਖੇ ਨਹੀਂ?
ਪਰ ਬੰਦੇ
ਬਹੁਤ ਲੋਕਾਂ ਨੂੰ ਤਾਂ ਸਾਰੀ ਸਾਰੀ ਉਮਰ ਹੋ ਗਈ vaid ਜੀ,
ਨਹੀਂ ਨਹੀਂ ਜੀ, ਕੋਈ ਛੁਡਾਉਣੇ ਔਖੇ ਨਹੀਂ ਹੈਗੇ। ਉਹ ਪਰਮਾਤਮਾ ਦਾ ਭਰੋਸਾ ਚਾਹੀਦਾ, ਕੋਈ ਔਖੇ ਨਹੀਂ ਹੈਗੇ।
ਤੁਸੀਂ ਤਾਂ ਭੰਨ ਵੀ ਦਿੰਦੇ ਹੋ।
ਬਹੁਤ ਜ਼ਿਆਦਾ ਭੰਨੇ ਨੇ ਜੀ।
ਅੱਛਾ, ਤੁਸੀਂ ਇਨਹੇਲਰ ਹੈਗੇ ਨੇ ਉਹਨਾਂ ਦੇ, ਇਹ ਇਨਹੇਲਰ ਐਂ ਫਿਰ ਲੈ ਲੈ ਕੇ ਐਂ ਫੜ ਕੇ ਫੜ ਕੇ ਭੰਨੀ ਜਾਂਦੇ।
ਆਈ ਆ ਵੀਰੇ, ਆਹ ਦੇਖੋ ਦੋ ਤਿੰਨ ਇਹ ਹਿੱਸੇ ਬੁਲਾ ਦੇ ਆਈ ਆਉਂਦੇ ਆ। ਇਹ ਲੈ ਅੱਗੇ ਬਹੁਤ ਤੋੜੇ ਨੇ, ਮੇਰੇ ਕੋਲ ਬਥੇਰੇ ਪਏ ਨੇ ਜੀ।
ਜੀ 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 ਇਹ ਲਓ ਦੇਖੋ ਮੁੱਕੀਆਂ ਮਾਰ ਮਾਰ ਕੇ ਜੇ।
ਲਓ ਲਓ ਜੀ, ਆਈ ਟੁੱਟਦੇ ਨੇ।
ਸੋ ਇਸੇ ਕਰਕੇ ਤੁਸੀਂ ਤੁਹਾਨੂੰ
ਜੇ ਤੋੜਦਾ ਮੇਰਾ ਪਰਮਾਤਮਾ, ਮੈਂ ਨਹੀਂ ਤੋੜਨ ਵਾਲਾ ਹੈਗਾ, ਤੋੜਦਾ ਤਾਂ ਉਹੀ ਆ। ਹਾਂਜੀ,
ਅੱਛਾ, ਕਿੰਨੇ ਟਾਈਮ 'ਚ ਭੰਨ ਦਿੰਦੇ ਹੋ? ਇਹ ਜਿਹੜੇ ਮਰੀਜ਼ ਤੁਹਾਡੇ ਕੋਲ ਆਏ ਸੀ, ਇਹ ਕਿੰਨੇ ਟਾਈਮ 'ਚ ਇਹਨਾਂ ਦਾ ਇਨਹੇਲਰ ਫੜ ਲਿਆ ਤੁਸੀਂ, ਅੱਜ ਰੱਖਤਾ, ਭੰਨ ਵੀ ਦਿੱਤਾ?
ਇਹ ਇਹ ਚਾਰ ਮਹੀਨੇ ਦੇ।
ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਇਹ ਨੁਸਖਾ ਰਾਸ ਨਹੀਂ ਆਉਂਦਾ ਜਾਂ ਬਹੁਤ ਸਲੋਅ ਕੰਮ ਕਰਦਾ, ਜਿਨ੍ਹਾਂ ਨੂੰ ਇੰਸਟੈਂਟ ਰਿਲੀਫ ਦੀ ਜ਼ਰੂਰਤ ਹੈਗੀ, ਫਿਰ ਉਹ ਕੀ ਕਰਨ? ਉਹਨਾਂ ਵਾਸਤੇ ਕੋਈ ਤੁਸੀਂ ਇਸ ਤਰ੍ਹਾਂ ਦਾ ਕੋਈ ਹੋਰ ਨੁਸਖਾ ਹੈਗਾ ਜਿਹੜਾ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਹ ਦੀ ਪ੍ਰੋਬਲਮ ਜਿਨ੍ਹਾਂ ਨੂੰ ਹੈਗੀ ਹੈ?
ਦੇਖੋ ਸਾਡੇ ਕੋਲੇ ਆਹ ਦੇਖੋ, ਜਿਵੇਂ ਆਹ ਪਏ ਨੇ, ਇਹ ਸਾਡੇ ਕੋਲੇ ਬਣੇ ਹੋਏ ਨੇ। ਇਹ ਲਓ, ਇਹ ਵੀ ਬਣੇ ਹੋਏ ਆ, ਸ਼ਹਿਦ ਤੋਂ ਵੀ ਤਿਆਰ ਹੋਏ ਆ।
ਅੱਛਾ,
ਅਸੀਂ ਬਹੁਤ ਜ਼ਿਆਦਾ ਨੁਸਖੇ ਤਿਆਰ ਕਰਦੇ ਹਾਂ। ਕਿਸੇ ਨੂੰ ਇਹ ਦੇਣਾ ਪੈਂਦਾ, ਕਿਸੇ ਨੂੰ ਦੂਜਾ ਦੇਣਾ ਪੈਂਦਾ। ਇਹ ਹਾਂਜੀ, ਇਹ ਡੋਡੀ ਹੁੰਦਾ ਫਰੂਕੀ ਸਾਹਿਬ, ਵੀ ਐਂ ਨਹੀਂ ਹੈਗਾ ਵੀ ਉਹੀ ਚੱਕ ਕੇ ਦੇ ਦਾਂਗੇ।
ਮਤਲਬ ਮਰੀਜ਼ ਦੀ ਪ੍ਰਵਿਰਤੀ ਵੇਖ ਕੇ।
ਹੁਣ ਆਹ ਦੇਖੋ, ਜਿਹਨੂੰ ਜ਼ਿਆਦਾ ਤੋਂ ਜ਼ਿਆਦਾ ਸਾਹ ਚੜ੍ਹਦਾ, ਆਹ ਦੇਖੋ ਇਹ ਆਹ ਗਾ।
ਠੀਕ ਹੈ,
ਅਸੀਂ ਉਹਨੂੰ ਕਹਿੰਦੇ ਨੇ ਸਵੇਰੇ ਚਾਰ ਚਮਚੇ ਪੀ ਲਾ ਖਾਲੀ ਪੇਟ।
ਇਹ ਕੀ ਹੈ ਜੀ?
ਇਹ ਦਵਾਈ ਬਣਾਈ ਹੋਈ ਹੈ ਜੀ ਆਪਣੀ।
vaid, ਤੁਸੀਂ ਕਹਿ ਰਹੇ ਹੋ ਕਿ ਇਹ ਪਿੱਪਲ ਦੇ ਪੱਤੇ ਨੇ ਜਿਹੜੇ, ਇਹ ਜਾਨ ਬਚਾ ਸਕਦੇ ਨੇ, ਮਰਦੇ ਟੁੱਟਦੇ ਸਾਹਾਂ ਦੇ ਵਿੱਚ ਸਾਹ ਪਾ ਸਕਦੇ ਨੇ, ਉਹ ਕਿਵੇਂ ਜੀ?
ਜਿਹੜਾ ਪਿੱਪਲ ਦਾ ਪੱਤਾ ਨਾ, ਇਹ ਬਹੁਤ ਹੀ ਕਾਰਗਲ ਆ, ਬਹੁਤ ਵਧੀਆ ਚੀਜ਼ ਆ ਇਹ।
ਓਕੇ, ਠੀਕ ਹੈ
ਇਹਦੇ ਵਿੱਚ ਆਕਸੀਜਨ ਹੁੰਦੀ ਹੈ ਜੀ। ਜਦੋਂ ਆਪਾਂ ਇਹਨਾਂ ਨੂੰ ਉਬਾਲ ਕੇ ਪੀਵਾਂਗੇ ਨਾ, ਇਹੀ ਆਕਸੀਜਨ ਦਾ ਰਾਹ ਇੱਕ, ਜਿਨ੍ਹਾਂ ਦੇ ਆਪਣਾ ਸਾਹ, ਦਮਾ, ਖਾਂਸੀ, ਬਲਗਮ, ਉਹਨਾਂ ਨੂੰ ਕਾਫੀ ਹੱਦ ਤੱਕ ਇਹ ਜਿਹਨਾਂ ਨੂੰ ਸਾਹ ਚੜ੍ਹਦਾ ਕਾਫੀ ਹੱਦ ਤੱਕ ਕਾਰਗਲ ਨੇ।
ਜੀ। ਹੂੰ ਹੂੰ। ਅੱਛਾ, ਤੇ ਫਿਰ ਜਿਹੜੇ ਲੋਕ ਸਾਹ ਦਮੇ ਦੇ ਮਰੀਜ਼ ਹੈਗੇ ਨੇ, ਇਦਾਂ ਦੇ ਨੁਸਖੇ ਫਾਰਮੂਲੇ ਬਣਾਉਣ ਦਾ ਜਿਨ੍ਹਾਂ ਕੋਲ ਟਾਈਮ ਨਹੀਂ ਹੈ vaid ਜੀ, ਪਰ ਪਰੇਸ਼ਾਨ ਬਹੁਤ ਜ਼ਿਆਦਾ ਨੇ, ਉਹ ਕੀ ਕਰਨ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇਹ ਮੇਰੇ ਹੱਥ ਦੇ ਵਿੱਚ ਜੋ ਪਿੱਪਲ ਦੇ ਪੱਤੇ ਨੇ, ਪਿੱਪਲ ਨੂੰ ਐਵੇਂ ਹੀ ਪਵਿੱਤਰ ਨਹੀਂ ਕਿਹਾ ਜਾਂਦਾ। ਇਹ ਪਿੱਪਲ ਦੇ ਪੱਤੇ ਤੁਹਾਡੀ ਜਾਨ ਤੱਕ ਬਚਾ ਸਕਦੇ ਨੇ। ਜਿਨ੍ਹਾਂ ਨੂੰ ਦਮੇ ਦਾ ਅਟੈਕ ਹੁੰਦਾ ਹੈ, ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਜਿਨ੍ਹਾਂ ਦੇ ਫੇਫੜੇ ਚੰਗੇ ਤਰੀਕੇ ਨਾਲ ਕੰਮ ਨਹੀਂ ਕਰਦੇ, ਤਾਂ ਇਹ ਪਿੱਪਲ ਦੇ ਪੱਤੇ ਉਹਨਾਂ ਵਾਸਤੇ ਜਾਨ ਬਚਾਉਣ ਦਾ ਇੱਕ ਵੱਡਾ ਸਾਧਨ ਹੋ ਸਕਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਇਨਹੇਲਰ ਭੰਨਣ ਵਾਲੇ vaid vaid ਸੁਰਜੀਤ ਸਿੰਘ ਉੱਪਲ, ਜੋ ਰਾਏਕੋਟ ਦੇ ਵਿੱਚ ਨੇ। ਔਰ ਉਹਨਾਂ ਦਾ ਕੀ ਨੁਸਖਾ, ਕੀ ਫਾਰਮੂਲਾ, ਇਹਨਾਂ ਨੂੰ ਬੜੇ ਫੋਨ ਆਏ, ਫੋਨ ਆਉਣ ਤੋਂ ਬਾਅਦ ਇਹ ਨੁਸਖਾ ਸਾਂਝਾ ਕਰ ਰਹੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਤੁਹਾਡਾ ਹਕੀਕਤ ਟੀਵੀ ਦੇਖਦਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ vaid ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਪਿੱਪਲ ਦੇ ਪੱਤੇ ਨੇ ਜਿਹੜੇ, ਇਹ ਜਾਨ ਬਚਾ ਸਕਦੇ ਨੇ, ਮਰਦੇ ਟੁੱਟਦੇ ਸਾਹਾਂ ਦੇ ਵਿੱਚ ਸਾਹ ਪਾ ਸਕਦੇ ਨੇ, ਉਹ ਕਿਵੇਂ ਜੀ?
ਇਹ ਜੀ ਫਰੂਕੀ ਸਾਹਿਬ, ਜਿਹੜਾ ਪਿੱਪਲ ਦਾ ਪੱਤਾ ਨਾ, ਇਹ ਬਹੁਤ ਹੀ ਕਾਰਗਲ ਆ, ਬਹੁਤ ਵਧੀਆ ਚੀਜ਼ ਆ ਇਹ।
ਓਕੇ,
ਇਹਦੇ ਵਿੱਚ ਆਕਸੀਜਨ ਹੁੰਦੀ ਹੈ ਜੀ।
ਠੀਕ ਹੈ, ਓਕੇ,
ਜਦੋਂ ਆਪਣਾ ਸਾਹ ਰੁਕਦਾ, ਆਪਣੀ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਆ ਅਤੇ ਆਪਣੇ ਫੇਫੜਿਆਂ ਨੂੰ ਸਾਹ ਆਉਣਾ ਬੰਦ ਹੋ ਜਾਂਦਾ।
ਹਾਂਜੀ, ਹੂੰ, ਜੀ
ਜਦੋਂ ਆਪਾਂ ਇਹਨਾਂ ਨੂੰ ਉਬਾਲ ਕੇ ਪੀਵਾਂਗੇ ਨਾ, ਕਾਫੀ ਮਾਤਰਾ ਦੇ ਵਿੱਚ ਕਾਫੀ ਹੱਦ ਤੱਕ ਇਹ ਠੀਕ ਹੋ ਸਕਦੇ ਨੇ, ਕਿਉਂਕਿ ਇਹੀ ਆਕਸੀਜਨ ਦਾ ਰਾਹ ਇੱਕ, ਜਿਨ੍ਹਾਂ ਦੇ ਆਪਣਾ ਸਾਹ, ਦਮਾ, ਖਾਂਸੀ, ਬਲਗਮ, ਉਹਨਾਂ ਨੂੰ ਕਾਫੀ ਹੱਦ ਤੱਕ ਇਹ ਜਿਹਨਾਂ ਨੂੰ ਸਾਹ ਚੜ੍ਹਦਾ, ਕਾਫੀ ਹੱਦ ਤੱਕ ਕਾਰਗਲ ਨੇ ਜੀ ਇਹ।
ਜੀ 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 ਹੂੰ ਹੂੰ ਅੱਛਾ, ਮਤਲਬ ਫਿਰ ਤੇ ਇਹ ਪਿੱਪਲ ਦੇ ਪੱਤਿਆਂ ਵਰਗੇ ਜਿਹੜੇ ਤੁਹਾਡੇ ਕੋਲ ਨੁਸਖੇ ਨੇ, ਉਹਨਾਂ ਨਾਲ ਹੀ ਤੁਸੀਂ ਜਿਹੜਾ ਇਨਹੇਲਰ ਭੰਨ ਦਿੰਦੇ ਹੋ?
ਦੇਖੋ ਜੀ, ਇਹਨਾਂ ਨੇ ਭੰਨਣਾ ਜੀ, ਇਹਨਾਂ ਨੇ ਭੰਨਣਾ।
ਅੱਛਾ,
ਅੱਗੇ ਆਪਾਂ ਪਹਿਲਾਂ ਹੋਰ ਭੇਜੀ ਸੀ, ਲਸਣ ਦੀ ਭੇਜੀ ਸੀ, ਪੁੱਠ ਕੰਡੇ ਦੀ ਭੇਜੀ ਸੀ, ਹੋਰ ਕਈ ਵੀਡੀਓ 'ਚ ਭੇਜੀਆਂ ਨੇ।
ਜੀ ਜੀ ਜੀ
ਬਹੁਤ ਜ਼ਿਆਦਾ ਬਾਹਰਲੇ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਬਹੁਤ ਜ਼ਿਆਦਾ ਫੋਨ ਆਏ ਨੇ, ਬਹੁਤ ਜ਼ਿਆਦਾ ਦਵਾਈ ਮੈਡੀਸਨ ਬਹੁਤ ਜ਼ਿਆਦਾ ਭੇਜੀ ਹੈ ਜੀ। ਉਹ ਪਰਮਾਤਮਾ ਨੇ ਦਿਆ, ਜਿਨ੍ਹਾਂ ਨੇ ਜਿਨ੍ਹਾਂ ਨੇ ਇਨਹੇਲਰ ਸੁੱਟ ਗਿਆ ਜਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਹ ਕੁਲਫੀ ਜਾਂ ਹੋਰ ਵਗੈਰਾ ਨਹੀਂ ਖਾਧਾ, ਉਹ ਤਾਂ ਅਸੀਸਾਂ ਦਿੰਦੇ ਆ ਜੀ।
ਹੂੰ, ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ vaid ਜੀ ਬਣਾਉਣਾ ਕਿਵੇਂ ਹੈ, ਇਹ ਕਿਸ ਤਰੀਕੇ?
ਹਾਂਜੀ, ਆਹ ਦੇਖੋ ਜੀ, ਆਹ ਜਿਹੜੇ ਆਪਣੇ ਪਿੱਪਲ ਦੇ ਪੱਤੇ ਆ ਨਾ, ਪਿੱਪਲ ਦੇ ਪੱਤੇ, ਇਹਨਾਂ ਨੂੰ ਸਮਾਰ ਕੇ, ਧੋ ਕੇ, ਸਾਫ਼ ਕਰਕੇ ਜਦੋਂ ਆਪਾਂ ਬਣਾਉਣੇ ਆ ਨਾ, ਆਪਾਂ ਉਹ ਦੇਖੋ ਜੀ, ਆਪਣਾ ਗੈਸ ਚੱਲੂਗਾ, ਗੈਸ ਚੱਲੂ, ਉਹਦੇ ਵਿੱਚ ਪੰਜ ਦੋ ਗਲਾਸ ਦੇ ਵਿੱਚ ਘੱਟੋ ਘੱਟ ਚਾਰ ਪੰਜ ਪੱਤੇ ਹੀ ਪਾਉਣੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਾਰ ਪੰਜ ਪੱਤੇ ਪਿੱਪਲ ਦੇ।
ਹਾਂਜੀ, ਆਹ ਦੇਖੋ, ਆਹ ਜਿਹੜੇ ਆਪਾਂ ਪਾਉਣੇ ਆ ਨਾ, ਆਹ ਦੇਖੋ ਇੱਕ, ਹਾਂ ਡੰਡੀ ਸਮੇਤ ਪਾ ਦਿਓ ਜੀ, ਇਹਦੇ ਨਾਲ ਪਾ ਦਿਓ, ਜਿਵੇਂ ਮਰਜ਼ੀ ਪਾ ਦਿਓ ਜੀ।
ਜੀ ਜੀ ਜੀ। ਹੂੰ, ਇਹ ਇਹ ਡੰਡੀ ਸਮੇਤ ਪਾਉਣੇ ਨੇ ਜੀ? ਅੱਛਾ, ਮਤਲਬ ਪਿੱਪਲ ਦੇ ਪੱਤੇ ਪੈਣੇ ਚਾਹੀਦੇ ਨੇ।
ਤਿੰਨ, ਹਾਂਜੀ, ਚਾਰ, ਆਹ ਦੇਖੋ ਪੰਜ ਹੋ ਗਏ।
ਕੀ ਬਾਤ ਹੈ, ਠੀਕ ਹੈ,
ਇਹਨਾਂ ਨੂੰ ਆਪਾਂ ਆਹ ਦੇਖੋ ਐਂ ਕਰਕੇ ਨਾ, ਇਹ ਵਿੱਚ ਛੱਡ ਦੇਣਾ,
ਠੀਕ ਹੈ। ਤੁਸੀਂ ਦੇਖੋ ਪਾਣੀ ਬੋਇਲ ਹੋ ਰਿਹਾ, ਉਬਲ ਰਿਹਾ ਹੈ ਤੇ ਉਬਲਦੇ ਪਾਣੀ ਦੇ ਵਿੱਚ vaid ਜੀ ਨੇ ਪਿੱਪਲ ਦੇ ਪੱਤੇ ਨੇ ਜਿਹੜੇ ਉਹ ਦੋ ਗਲਾਸਾਂ ਦੇ ਵਿੱਚ ਲਗਭਗ ਲਗਭਗ ਪੰਜ ਪੱਤਿਆਂ ਦਾ ਇਸਤੇਮਾਲ ਹੈ ਜਿਹੜਾ ਉਹ ਕੀਤਾ ਹੈ।
ਇਹਦੇ ਵਿੱਚ ਛੱਡ ਦੇਣਾ।
ਅਸੀਂ ਸਮਝਾਂਗੇ ਕਿੰਨਾ ਕੁ ਟਾਈਮ ਪਕਾਉਣਾ ਜੀ ਡਾਕਟਰ ਸਾਹਿਬ?
ਇਹ ਜੀ ਜਦੋਂ ਦੋ ਗਲਾਸ ਹੈਗੇ ਆ ਪਾਣੀ ਦੇ, ਜਦੋਂ ਜਾਣੀ ਅੱਧਾ ਗਲਾਸ ਰਹਿ ਗਿਆ, ਹਾਂਜੀ, ਉਬਾਲਦੇ ਹੀ ਰਹਿਣਾ, ਅੱਧਾ ਗਲਾਸ ਰਹਿ ਗਿਆ, ਉਹਨੂੰ ਚਾਹੇ ਕੱਚ ਦੇ ਗਲਾਸ ਵਿੱਚ ਪਾ ਕੇ ਰੱਖ ਲਓ, ਸਵੇਰੇ ਸ਼ਾਮ ਯੂਜ ਕਰਨਾ।
ਹਾਂਜੀ। ਅੱਛਾ, ਇਹ ਲਗਾਤਾਰ ਇਹਨੂੰ ਉਬਾਲਦੇ ਰਹਿਣਾ ਇਸ। ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਮਰੀਜ਼, ਮੈਂ ਨਹੀਂ ਕਹਿੰਦਾ, ਮਰੀਜ਼ ਆਪਦੇ ਆਪ ਬੋਲੂ।
ਹੂੰ ਹੂੰ <laughs> ਕੀ ਬਾਤ।
ਹਾਂ, ਜੇ ਮੈਂ ਕਹੂੰ ਤਾਂ ਅਗਲਾ ਕਹੂ ਖਾਨੀ ਜਾਣ ਕੇ ਕਹਿੰਦਾ, ਵੀ ਮੈਂ ਨਹੀਂ ਕਹੂੰਗਾ, ਮਰੀਜ਼ ਆ ਕੇ ਬੋਲਦਾ ਵੀ ਮੈਂ ਬਹੁਤ ਜ਼ਿਆਦਾ ਠੀਕ ਆ।
ਜੀ ਜੀ ਜੀ। ਓਕੇ। ਜੀ ਜੀ। ਚਲੋ ਜਦੋਂ ਜਦੋਂ ਤੱਕ ਇਹ ਫਾਰਮੂਲਾ ਨੁਸਖਾ ਬਣਦਾ ਹੈਗਾ ਉਦੋਂ ਤੱਕ ਅਸੀਂ ਡਿਟੇਲ ਨਾਲ ਗੱਲ ਕਰਦੇ ਹਾਂ ਜੀ ਅੰਦਰ ਬੈਠ ਕੇ, ਕਿਉਂਕਿ ਇਸ ਵੇਲੇ ਸਾਹ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਲੋਕ ਨੇ ਇਨਹੇਲਰ ਦਾ ਇਸਤੇਮਾਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਰਦੇ ਨੇ, ਪਰ vaid ਜੀ ਤੋਂ ਅਸੀਂ ਸਮਝਾਂਗੇ ਕਿ ਉਹਨਾਂ ਕੋਲ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਉਹਨਾਂ ਦੇ ਹੱਥ ਲੱਗਿਆ ਹੋਇਆ ਹੈ ਕਿ ਜਿਸ ਤੋਂ ਬਾਅਦ ਉਹ ਜਿਹੜੇ ਇਨਹੇਲਰ ਭੰਨ ਦਿੰਦੇ ਨੇ ਇੱਥੇ, ਔਰ ਇਨਹੇਲਰ ਹਮੇਸ਼ਾ ਹੀ ਉਹਨਾਂ ਕੋਲੋਂ ਰਹਿੰਦੇ ਨੇ ਲੋਕ ਦੋ ਚਾਰ ਦੋ ਚਾਰ ਦੇ ਰੋਜ਼ਾਨਾ ਵਾਂਗੂ ਇਹ ਇਨਹੇਲਰ ਇੱਥੇ ਰੱਖ ਕੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਭੰਡਦੇ ਨੇ। ਅੱਛਾ vaid ਜੀ, ਇਸ ਤੋਂ ਪਹਿਲਾਂ ਕਿ ਤੁਹਾਡਾ ਨੁਸਖਾ ਫਾਰਮੂਲਾ ਅਸੀਂ ਲੈਣ ਦਾ ਤਰੀਕਾ ਲੋਕਾਂ ਨੂੰ ਦੱਸੀਏ ਜਿਹੜਾ ਕਿ ਤੁਸੀਂ ਪੀਪਲ ਵਾਲਾ ਬਣ ਰਿਹਾ ਹੈ ਬਾਹਰ, ਸਾਨੂੰ ਇਹ ਦੱਸੋ ਵੀ ਜਿਹੜੇ ਇਹ ਇਸ ਵੇਲੇ ਸਾਹ ਦਮੇ ਦੇ ਮਰੀਜ਼ਾਂ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਕਿਉਂ ਹੋ ਰਿਹਾ ਜੀ?
ਇਹ ਜੀ ਵੀਰ ਜੀ ਜਿਹੜਾ ਇਹਨਾਂ ਦੇ ਵਿੱਚ ਜ਼ਿਆਦਾ ਵਾਧਾ ਹੋ ਰਹਿੰਦਾ ਨਾ, ਵੀ ਜਿਹਨੂੰ ਸਾਹ ਦੀ ਪ੍ਰੋਬਲਮ ਆ ਗਈ ਅਤੇ ਆਪਾਂ ਕਹਿ ਦਿੰਦੇ ਹਾਂ ਵੀ ਸਾਹ ਜ਼ਿਆਦਾ ਚੜ੍ਹਦਾ, ਉਹ ਕੁਛ ਆਪਣੇ 'ਚ ਵੀ ਗਲਤੀਆਂ ਹੁੰਦੀਆਂ ਨੇ।
ਜਿਵੇਂ
ਜਿਹਨੂੰ ਮਾੜੀ ਮੋਟੀ ਨਾ ਪ੍ਰੋਬਲਮ ਹੁੰਦੀ ਆ ਸਾਹ ਦੀ, ਉਹ ਵੀਰ ਜੀ ਇੱਕ ਤਾਂ ਨਿਊਡਲ, ਬਰਗਰ ਅਤੇ ਆਪਣੇ ਬਾਹਰਲੀਆਂ ਪਕੌੜੇ ਅਤੇ ਹੋਰ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਰਹਿੰਦੇ ਆ, ਉਹਦੇ ਉੱਤੋਂ ਦੀ ਪਾਣੀ ਆਪਾਂ ਠੰਡਾ ਪੀ ਲੈਂਦੇ ਹਾਂ। ਪਾਣੀ ਠੰਡੇ ਦੇ ਨਾਲ ਜਿਹੜੀ ਉਹਦੀ ਬਲਗਮ ਆਹ ਹੁੰਦੀ ਆ ਨਾ ਧੰਧਿਆਈ, ਉਹ ਆਪਣੇ ਹਾਰਟ 'ਤੇ ਜੰਮਣ ਲੱਗ ਜਾਂਦੀ ਆ।
ਹਾਂਜੀ,
ਉਹ ਹਾਰਟ ਦਾ ਜਿਹੜਾ ਪੰਪ ਆ ਨਾ, ਉਹਨੇ ਫਿਰ ਪ੍ਰੈਸ਼ਰ ਨਾਲ ਹਾਰਟ ਦਾ ਪੰਪ ਜ਼ਰੂਰ ਤੇਜ਼ ਕਰ ਲੈਣਾ। ਫਿਰ ਉਹਦੇ ਕਰਕੇ ਆਪਾਂ ਕਹਿੰਦੇ ਹਾਂ ਵੀ ਇਹਨੂੰ ਹਾਰਟ ਦੀ ਪ੍ਰੋਬਲਮ ਪੈ ਗਈ, ਇਹਨੂੰ ਜ਼ਿਆਦਾ ਸਾਹ ਦੀ ਦਿੱਕਤ ਪੈ ਗਈ। ਸਾਹ ਦੀ ਦਿੱਕਤ ਆਪਣੇ ਆਪ ਪੈਂਦੀ ਆ, ਉਹ ਨਹੀਂ ਪੈਂਦੀ ਹੈਗੀ।
ਮਤਲਬ
ਉਹਦਾ ਆਪਣਾ ਪਰਹੇਜ਼ ਰੱਖਣਾ ਜ਼ਰੂਰੀ ਆ।
ਓਕੇ, ਮਤਲਬ ਉਹੀ ਥੰਧਿਆਈ ਜੇ ਦਿਲ ਤੇ ਜੰਮ ਗਈ ਤਾਂ ਦਿਲ ਦੀ ਪ੍ਰੋਬਲਮ ਹੋਊ, ਫੇਫੜਿਆਂ 'ਚ ਜਾ ਕੇ ਜਮ੍ਹਾਂ ਹੋ ਗਈ ਤਾਂ ਸਾਹ ਆਉਣਾ ਔਖਾ ਹੋ ਜੂ।
ਹਾਂਜੀ, ਉਹੀ ਧੰਧਿਆਈ ਆ। ਜੇ ਆਪਾਂ ਹੁਣ ਘਿਓ ਦੇਸੀ ਖਾਂਦੇ ਹਾਂ, ਪਹਿਲੇ ਬਜ਼ੁਰਗ ਆਪਣੇ ਦੇਸੀ ਘਿਓ ਖਾਂਦੇ ਸੀਗੇ, ਖਾਂਦੇ ਸੀ, ਉਹ ਵਰਕ ਵੀ ਕਰਦੇ ਸੀ, ਕੰਮ ਵੀ ਕਰਦੇ ਸੀ।
ਠੀਕ ਹੈ, ਠੀਕ ਹੈ,
ਅਤੇ ਹੁਣ ਆਪਾਂ ਦੇਸੀ ਘਿਓ ਖਾਂਦੇ ਹਾਂ ਅਤੇ ਉਹਦੇ ਉੱਤੋਂ ਦੀ ਆਪਾਂ ਜਿਹੜਾ ਫਰਿੱਜ ਆ ਉਹਦਾ ਪਾਣੀ ਪੀ ਲੈਂਦੇ ਹਾਂ, ਜਾਂ ਆਮ ਵਾਟਰ ਕੂਲਰ ਜੇ ਆਪਣੇ ਹੁੰਦੇ ਆ ਨਾ, ਉਹਨਾਂ ਨਾਲ ਠੰਡਾ ਪਾਣੀ ਆਇਆ ਹੁੰਦਾ, ਆਪਾਂ ਫਿਲਟਰਾਂ ਤੋਂ ਆਇਆ ਪਾਣੀ ਪੀ ਲਿਆ, ਉਹ ਕਿਸੇ ਟਾਈਮ ਤਾਂ ਉਹਨੇ ਉੱਤੇ ਜੰਮਣਾ।
ਓਕੇ, ਹੂੰ, ਠੀਕ ਹੈ,
ਉਹੀ ਘਿਓ ਆਪਣਾ ਤੁਸੀਂ ਫਰਿੱਜ ਵਿੱਚ ਧਰ ਦਿਓ, ਇੱਧਰ ਬਾਹਰ ਪਿਘਲਿਆ ਹੋਇਆ ਘਿਓ, ਉਹਦੇ ਵਿੱਚ ਆਪਾਂ ਫਰਿੱਜ ਵਿੱਚ ਧਰ ਦਈਏ, ਫਿਰ ਕੀ ਉਹ ਜੰਮੂਗਾ।
ਠੀਕ ਹੈ। ਠੀਕ ਹੈ।
ਉਹੀ ਚੀਜ਼ ਆਪਣੇ ਹਾਰਟ 'ਤੇ, ਫੇਫੜਿਆਂ 'ਤੇ, ਹੋਰ ਲੀਵਰ 'ਤੇ ਜ਼ਿਆਦਾ ਜੰਮਣਾ ਉਹ।
ਓਕੇ।
ਉਹਨੂੰ ਆਪਾਂ ਖੋਰਨ ਵਾਸਤੇ ਜ਼ਿਆਦਾ ਕੋਈ ਵਰਕ ਕਰੋ। ਵਰਕ ਤਾਂ ਆਪਾਂ ਕੋਈ ਕਰਦੇ ਨਹੀਂ, ਕੋਈ ਸਾਈਕਲ ਨਹੀਂ ਚਲਾਉਂਦਾ, ਕੋਈ ਪੈਦਲ ਨਹੀਂ ਚੱਲਦਾ, ਅਤੇ ਹੁਣ ਪੱਖਿਆਂ ਥੱਲੇ ਨਹੀਂ ਬਹਿੰਦਾ, ਹੁਣ ਤਾਂ ਸਿੱਧਾ ਏ ਸੀ 'ਚ ਜਾਂਦੇ ਆਪਾਂ। ਏ ਸੀ ਹੁਣ ਗਰਮੀ ਬਹੁਤ ਆ, ਏ ਸੀ 'ਚ ਜਾਂਦੇ ਹਾਂ, ਫਿਰ ਏ ਸੀ 'ਚੋਂ ਨਿਕਲਦੇ ਹਾਂ, ਗੱਡੀ 'ਚ ਜਾ ਵੜਦੇ ਹਾਂ ਏ ਸੀ ਵਾਲੇ 'ਚ। ਫਿਰ ਮੂਹਰੇ ਜੇ ਨਾ ਹੋਵੇ ਏ ਸੀ, ਫਿਰ ਉੱਥੇ ਆਪਾਂ ਕਹਿੰਦਾ ਓ ਹੋ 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 ਵੀ ਆਪਣੇ ਤਾਂ ਯਾਰ ਏ ਸੀ ਇੱਕ ਮੋਢਿਆਂ 'ਤੇ ਹੋਣਾ ਜ਼ਰੂਰੀ ਆ, ਹੈ ਕਿ ਨਹੀਂ?
ਬਸ ਮੋਢਿਆਂ 'ਚ ਹੀ ਘਾਟ ਲੱਗਦੀ ਹੈ ਮੈਨੂੰ ਲੱਗਦਾ, ਬਾਕੀ ਸਾਰੇ ਕਿਤੇ ਤਾਂ ਹੁਣ ਏਸੀ ਏਸੀ ਹੋ ਗਏ ਜੀ।
ਬਸ ਫਿਰ ਗੱਡੀ 'ਤੇ ਹੋ ਗਿਆ, ਹੋਰ ਹੋ ਗਿਆ, ਹੁਣ ਤਾਂ ਮੋਢਿਆਂ 'ਤੇ ਘਾਟ ਰਹਿ ਗਈ।
ਜੀ ਜੀ।
ਫਿਰ ਤਾਂ ਆਪਾਂ ਜੇ ਮੋਢਿਆਂ 'ਤੇ ਲੱਗ ਗਈ, ਫਿਰ ਤਾਂ ਰੱਬ ਨੂੰ ਟਾਪੀ ਦੱਸਾਂਗੇ ਆਪਾਂ। ਆਪਾਂ ਥੋੜ੍ਹਾ ਜਿਹਾ ਵਰਕ ਕਰੋ, ਵਰਕ ਕਰਦੇ ਘਿਓ ਖਾਓ ਜਿੰਨਾ ਮਰਜ਼ੀ, ਅਸੀਂ ਘਿਓ ਮਨਾ ਨਹੀਂ ਕਰਦੇ, ਜਿੰਨਾ ਮਰਜ਼ੀ ਖਾਣ, ਪਰ ਉਹਦੇ ਉੱਤੋਂ ਦੀ ਪਾਣੀ ਨਾ ਪੀਣ ਘੰਟਾ।
ਠੀਕ ਹੈ, ਠੀਕ ਹੈ। ਮਤਲਬ ਘਿਓ ਤੇ ਘਿਓ ਵਾਲੀ ਕੋਈ ਵੀ ਚੀਜ਼ ਖਾ ਕੇ।
ਹਾਂਜੀ, ਘਿਓ ਵਾਲੀ ਕੋਈ ਵੀ ਚੀਜ਼ ਹੈ, ਚਾਹੇ ਰਿਫਾਇੰਡ ਤਾਂ ਊਈਂ ਮਾੜਾ ਵੀਰੇ, ਰਿਫਾਇੰਡ ਤਾਂ ਜਿਵੇਂ ਆਪਣੇ ਜੋੜਾਂ ਦਾ ਦਰਦ ਇਹ ਨਹੀਂ ਲਿਆ ਗਾ, ਹਾਰਟ ਦਾ ਕੰਮ ਇਹ ਨਹੀਂ ਲਿਆ ਗਾ, ਠੀਕ ਹੈ ਨਾ, ਇਹ ਤਾਂ ਊਈਂ ਮਾੜਾ ਗਾ।
ਓਕੇ ਓਕੇ।
ਅਸੀਂ ਤਾਂ ਰਿਫਾਇੰਡ ਦਾ ਮੇਰਾ ਮੈਂ ਅਗਲੇ ਨੂੰ ਕਹਿੰਦਾ ਜਿਹੋ ਜਿਹਾ ਰਿਫਾਇੰਡ ਖਾ ਲਿਆ, ਜਿਹੋ ਜਿਹਾ ਸਲਫਾਨ ਖਾ ਲਈ, ਉਹ ਇੱਕ ਬਰਾਬਰ ਆ ਜੀ, ਉਹ ਨਾ ਖਾਓ।
ਓਏ ਅੱਛਾ,
ਜਿਨ੍ਹਾਂ ਨੇ ਬਾਹਰਲੀਆਂ ਕੰਟਰੀਆਂ ਨੇ ਵੇਚਿਆ ਨਾ, ਉਹ ਅੱਜ ਅਮੀਰ ਨੇ, ਆਪਾਂ ਗਰੀਬ ਹੋ ਗਏ, ਕਿਉਂਕਿ ਆਪਾਂ ਨੂੰ ਬਿਮਾਰੀਆਂ ਲਵਾਤੀਆਂ ਇਹਨਾਂ ਨੇ, ਬਹੁਤ ਜ਼ਿਆਦਾ ਬਿਮਾਰੀਆਂ ਲਵਾਤੀਆਂ।
ਬਿਮਾਰੀਆਂ ਨੇ।
ਪਰ ਰਿਫਾਇੰਡ ਦਾ ਇੱਕ ਜ਼ਹਿਰ ਆ, ਉਦੋਂ ਅੰਬਰ ਤਾਂ ਆਪਣਾ ਘਿਓ ਆ, ਦੇਸੀ ਘਿਓ ਖਾਓ ਜਿੰਨਾ ਮਰਜ਼ੀ, ਕਿਉਂਕਿ ਰਿਫਾਇੰਡ ਸਿਆਲ 'ਚ ਵੀ ਨਹੀਂ ਜੰਮਦਾ, ਹਾੜਾਂ 'ਚ ਤਾਂ ਉਹਨੇ ਕੀ ਜੰਮਣਾ।
ਠੀਕ ਹੈ,
ਜਿਹੜਾ ਸਿਆਲ 'ਚ ਨਹੀਂ ਜੰਮਦਾ ਉਹ ਹਾੜਾਂ 'ਚ ਕੀ ਜੰਮੂਗਾ। ਇਹ ਘਿਓ ਦੀ ਇੱਕ ਇਹੋ ਜਿਹੀ ਚੀਜ਼ ਆ ਨਾ, ਇਹਨੇ ਸਿਆਲਾਂ ਦੇ ਵਿੱਚ ਜੰਮ ਜਾਣਾ, ਹਾੜਾਂ ਵਿੱਚ ਖੁਰ ਜਾਣਾ। ਗਰਮ ਆ ਇਹ ਘਿਓ, ਆਪਾਂ ਨੂੰ ਗਰਮ ਘਿਓ ਖਾਣਾ ਚਾਹੀਦਾ ਅਤੇ ਇਹਦੇ ਉੱਤੋਂ ਦੀ ਪਾਣੀ ਨਾ ਪੀਵੋ, ਬਚ ਦਿਓ, ਕਿਉਂ ਸਾਡੇ ਵਰਗਿਆਂ ਕੋਲੇ ਨਾ ਆਵੋ, ਆਪਦੀ ਬਚਤ ਆਪਦੀ ਕੇਅਰ ਆਪ ਕਰੋ ਜੀ, ਜਿੰਨੀ ਹੋ ਸਕਦੀ ਆ।
ਠੀਕ ਹੈ। ਅੱਛਾ ਜੀ ਜੀ। ਅੱਛਾ, ਇੱਕ ਗੱਲ ਦੱਸੋ ਵੀ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੈ, ਫਿਰ ਜਿਹੜਾ ਉਹ ਲੋਕ ਕਿੱਥੇ ਜਾਣ ਜੀ? ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਸ਼ੁਰੂਆਤੀ ਲੱਛਣ ਆ ਗਏ ਨੇ ਸਾਹ ਵਾਲੇ, ਦਮੇ ਵਾਲੇ, ਥੋੜ੍ਹਾ ਜਿਹਾ ਬੰਦਾ ਤੁਰਦਾ ਹੈ ਤਾਂ ਸਾਹ ਚੜ੍ਹਨ ਲੱਗ ਜਾਂਦਾ, ਪੌੜੀਆਂ ਚੜ੍ਹਦਾ ਤਾਂ ਸਾਹ ਚੜ੍ਹਨ ਲੱਗ ਜਾਂਦਾ, ਕਿਸੇ ਨਾਲ ਗੱਲ ਕਰਦਾ ਤਾਂ ਸਾਹ ਚੜ੍ਹਨ ਲੱਗ ਜਾਂਦਾ, ਥੋੜ੍ਹਾ ਜਿਹਾ ਦੌੜ ਲੈਂਦਾ ਤਾਂ ਸਾਹ ਚੜ੍ਹਨ ਲੱਗ ਜਾਂਦਾ, ਫਿਰ ਉਹ ਤਾਂ ਹੋ ਗਏ, ਤੁਸੀਂ ਕਹਿ ਰਹੇ ਹੋ ਵੀ ਉਹ ਜਿਹੜੇ ਕ੍ਰੋਨਿਕਲ ਮਰੀਜ਼ ਹੋ ਗਏ, ਪੁਰਾਣੇ ਮਰੀਜ਼ ਹੋ ਗਏ, ਫਿਰ ਉਹਨਾਂ ਦਾ ਕੀ ਹੱਲ ਹੈ? ਉਹ ਪਿੱਪਲ ਵਾਲੇ ਨੁਸਖੇ ਨਾਲ ਆਹ ਕੀ ਰੱਖਿਆ ਹੋਇਆ ਜੀ ਨਾਲੇ ਇਹ ਕੀ ਨੁਸਖਾ ਜੀ ਕੋਈ?
ਅਤੇ ਇਹਦੇ ਵਿੱਚ ਦਾਲਚੀਨੀ ਆਹ ਦਾਲਚੀਨੀ ਆ ਜੀ, ਦਾਲਚੀਨੀ ਪਾ ਲਓ, ਅਤੇ ਆਹ ਮਲੱਠੀ ਆ, ਮਲੱਠੀ।
ਠੀਕ ਹੈ, ਠੀਕ ਹੈ। ਇਹਦੇ ਵਿੱਚ ਕਿਵੇਂ ਪਊਗੀ?
ਇਹ ਜਦੋਂ ਆਪਾਂ ਪੱਤੇ ਵਾਲ ਲਏ ਨਾ, ਉਹਦੇ ਵਿੱਚ ਹੀ ਇਹ ਛੱਡ ਦੇਣੀ ਆ ਆਪਾਂ, ਉਬਾਲਦੇ ਉਬਾਲਦੇ ਉਹਦੇ ਵਿੱਚ ਹੀ ਇਹ ਛੱਡ ਦੇਣਾ।
ਹਾਂਜੀ। ਓਕੇ, ਉਬਾਲਦੇ ਉਬਾਲਦੇ।
ਇਹ ਜਦੋਂ ਪਾਣੀ ਰਹਿ ਗਿਆ ਨਾ ਅੱਧਾ ਗਲਾਸ, ਉਹਨੂੰ ਪੀਣਾ ਸ਼ੁਰੂ ਕਰ ਦੋਵੇ, ਥੋੜ੍ਹੇ ਥੋੜ੍ਹੇ ਟਾਈਮ ਨਾਲ ਪੀਣਾ।
ਕਿੰਨਾ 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 ਟਾਈਮ 'ਚ ਪੀਣਾ ਅੱਧਾ ਗਲਾਸ? ਇੱਕ ਵਾਰ 'ਚ ਜਾਂ ਹੌਲੀ ਹੌਲੀ ਕਰਕੇ?
ਨਹੀਂ ਜੀ, ਤਿੰਨ ਟਾਈਮ,
ਮਤਲਬ ਅੱਧਾ ਗਲਾਸ ਵੀ ਸਵੇਰੇ, ਦੁਪਹਿਰੇ, ਸ਼ਾਮ ਨੂੰ।
ਸ਼ਾਮ ਜੀ, ਸਵੇਰੇ ਦੁਪਹਿਰੇ ਸ਼ਾਮ ਪੀਣਾ ਜੀ।
ਠੀਕ ਹੈ, ਠੀਕ
ਅਤੇ ਉਹਨੂੰ ਪੀ ਕੇ ਫੇਰ ਦੇ ਦੱਸਣਾ। ਹੁਣ ਮੈਂ ਤਾਂ ਕਹੂੰਗਾ ਵੀ ਮੇਰੀ ਦਵਾਈ ਨਾਲ ਹਰੇਕ ਹੀ ਹੋ ਜਾਊਗਾ ਜਾ ਕੇ ਠੀਕ। ਮੈਂ ਕਿਸੇ ਨੂੰ ਨਹੀਂ ਇੱਕੜ ਕਹਿੰਦਾ ਵੀ ਮੈਂ ਤੈਨੂੰ ਠੀਕ ਕਰ ਦੂੰਗਾ। ਕਰਨਾ ਤਾਂ ਉਹ ਵਾਹਿਗੁਰੂ ਅੱਲਾ ਖੁਦਾ ਨੇ ਆ, ਮੈਂ ਨਹੀਂ ਕੁਛ ਕਰਨ ਵਾਲਾ।
ਠੀਕ ਹੈ, ਠੀਕ ਹੈ,
ਇੱਕ ਓਟ ਆਸਰਾ ਉਹਦਾ ਹੀ ਆ।
ਠੀਕ ਹੈ,
ਅਤੇ ਜਦੋਂ ਦਵਾਈ ਮ ਮਰੀਜ਼ ਨੇ ਖਾ ਲਈ ਨਾ, ਆਹ ਪੀ ਲਿਆ ਜਾਂ ਆਪਣਾ ਲਸਣ ਵਾਲਾ ਨੁਸਖਾ ਖਾਧਾ, ਪੁੱਠਕੰਡੇ ਵਾਲਾ ਖਾਧਾ, ਰੁਮਾਲ ਵਾਲਾ, ਜਿੰਨੇ ਆਪਾਂ ਨੁਸਖੇ ਪਾਇਆ ਸਾਰੇ ਹੰਡਰਡ ਪਰਸੈਂਟ ਨੇ। ਜਿਨ੍ਹਾਂ ਨੇ ਖਾਧਾ ਪੀਤਾ ਉਹ ਦੱਸਦੇ ਨੇ ਵੀ ਹਾਂ ਅਸੀਂ ਬਹੁਤ ਜ਼ਿਆਦਾ ਠੀਕ ਆ।
ਅੱਛਾ, ਤੇ ਫਿਰ ਜਿਹੜੇ ਲੋਕ ਸਾਹ ਦਮੇ ਦੇ ਮਰੀਜ਼ ਹੈਗੇ ਨੇ, ਇਦਾਂ ਦੇ ਨੁਸਖੇ ਫਾਰਮੂਲੇ ਬਣਾਉਣ ਦਾ ਜਿਨ੍ਹਾਂ ਕੋਲ ਟਾਈਮ ਨਹੀਂ ਹੈ vaid ਜੀ, ਪਰ ਪਰੇਸ਼ਾਨ ਬਹੁਤ ਜ਼ਿਆਦਾ ਨੇ, ਉਹ ਕੀ ਕਰਨ?
ਦੇਖੋ ਜੀ, ਸਾਡੇ ਕੋਲ ਬਣੇ ਵੀ ਪਏ ਨੇ
ਅੱਛਾ, ਕਿਹਨਾਂ ਨੂੰ ਫਰਕ ਪਊਗਾ, ਕਿੰਨੇ ਟਾਈਮ 'ਚ ਫਰਕ ਪਊਗਾ?
ਇਹ ਜੀ। ਘੱਟੋ ਘੱਟ ਜਿਉਂ-ਜਿਉਂ ਆਪਣਾ ਖਾਈ ਪੀ ਜਾਣਗੇ ਨੁਸਖੇ, ਜਿਉਂ-ਜਿਉਂ ਫਰਕ ਪੈਣਾ ਸ਼ੁਰੂ ਹੋਈ ਜਾਂਦਾ।
ਠੀਕ। ਅੱਛਾ, ਕਿਹਨਾਂ ਨੂੰ ਫਰਕ, ਸਭ ਤੋਂ ਵਧੀਆ ਫਰਕ ਕਿਹਨਾਂ ਨੂੰ ਪਊਗਾ?
ਜਿਨ੍ਹਾਂ ਨੂੰ ਜੀ ਸਾਹ ਘੱਟ ਆਉਂਦਾ, ਜਿਹਨੂੰ ਸਾਹ ਚੜ੍ਹਦਾ, ਉਹਨਾਂ ਨੂੰ ਤਾਂ ਛੇਤੀ ਛੇਤੀ ਬਣਾ ਲੈਣਾ, ਉਹ ਛੇਤੀ ਛੇਤੀ ਠੀਕ ਕਰਨਾ ਸ਼ੁਰੂ ਕਰ ਦੂ ਜੀ ਉਹ।
ਅੱਛਾ, ਜਿਹੜੀ ਖਾਂਸੀ ਜੀ ਕਰੀ ਜਾਂਦੇ ਨੇ ਸਾਰੇ ਉਹ ਵਾਲੇ ਜੀ।
ਉਹ ਦੇਖੋ ਜੀ, ਇਹਨੇ ਪਾਣੀ ਦਾ ਪਿੱਪਲ ਦਾ ਪੱਤਾ, ਮਲੱਠੀ, ਦਾਲਚੀਨੀ ਇਹ ਪਾਵੋ, ਇਹ ਨਾ ਰਾਹਤ ਮਿਲਦੀ ਦੇਖਿਓ।
ਠੀਕ ਹੈ, ਠੀਕ ਹੈ, ਕੀ ਬਾਤ ਹੈ।
ਫਿਰ ਮੈਨੂੰ ਦੱਸਣ ਵੀ ਹਾਂ ਵੀ ਹਾਂ ਨੁਸਖਾ ਬਣਾਇਆ ਤਾਂ ਇਹ ਹੰਡਰਡ ਪਰਸੈਂਟ ਆ ਇਹ।
ਅੱਛਾ, ਪੁਰਾਣੇ ਤੋਂ ਪੁਰਾਣਾ ਮਰੀਜ਼ ਹੈਗਾ vaid ਜੀ, ਤੁਸੀਂ ਕਿੰਨੇ ਸਾਲ ਪੁਰਾਣਾ ਠੀਕ ਕੀਤਾ?
ਅਸੀਂ ਤਾਂ ਵੀਰ ਜੀ ਪਰਮਾਤਮਾ ਦੀ ਦਇਆ ਅਠਾਰਾਂ ਉੱਨੀ ਸਾਲ ਦੇ ਮਰੀਜ਼ ਠੀਕ ਕਰੇ ਨੇ।
ਅੱਛਾ, ਜਿਨ੍ਹਾਂ ਨੂੰ ਅਠਾਰਾਂ ਉੱਨੀ ਸਾਲ ਤੋਂ ਸਾਹ ਦਮੇ ਦੀ ਪ੍ਰੋਬਲਮ ਸੀ।
ਹਾਂਜੀ, ਅਠਾਰਾਂ ਉੱਨੀ ਸਾਲ ਤੋਂ ਜਿਹਨਾਂ ਨੂੰ ਪ੍ਰੋਬਲਮ ਆ ਨਾ, ਅਸੀਂ ਤਾਂ ਉਹ ਠੀਕ ਕਰੇ ਨੇ।
ਠੀਕ ਹੈ। ਅੱਛਾ,
ਸਾਡੇ ਕੋਲੇ ਆਉਂਦੇ ਹੀ ਕਰੋਨਿਕ ਮਰੀਜ਼ ਨੇ। ਜਿਹੜਾ ਦੇਖੋ ਜਿਹੜੇ ਇੱਕ ਅੱਧੀ ਕਿਰਾਂ ਦਵਾਈ ਲੈ ਕੇ ਗਿਆ ਵੀਰ ਜੀ, ਫਿਰ ਤਾਂ ਨਹੀਂ ਮੈਂ ਕੁਛ ਕਹਿ ਸਕਦਾ, ਕਿਉਂਕਿ ਕਰੋਨਿਕ ਮਰੀਜ਼ ਨੂੰ ਤਾਂ ਟਾਈਮ ਲੱਗਦਾ, ਟਾਈਮ ਲੱਗਦਾ ਨਾ।
ਠੀਕ ਹੈ।
ਅਤੇ ਜਿਹੜੇ ਹੁਣ ਉਹ ਐਲੋਪੈਥੀ ਦਵਾਈ ਖਾਧੀ ਆ, ਉਹ ਆਪਦੀ ਜਗ੍ਹਾ 'ਤੇ ਸਹੀ ਆ, ਅਸੀਂ ਆਪਦੀ ਜਗ੍ਹਾ 'ਤੇ ਸਹੀ ਆ। ਅਸੀਂ ਨੁਸਖਾ ਜਿਹੜਾ ਹੈਗਾ ਬਿਮਾਰੀ ਨੂੰ ਜੜੋਂ ਬਾਹਰ ਕੱਢਣਾ।
ਪਰ ਬਹੁਤ ਲੋਕ ਤੁਹਾਨੂੰ ਆ ਕੇ ਇਹ ਵੀ ਕਹਿ ਰਹੇ ਸੀ ਕਿ ਜੀ ਅਸੀਂ ਇਨਹੇਲਰ ਜਦੋਂ ਤੋਂ ਅਸੀਂ ਲੈਣਾ ਸ਼ੁਰੂ ਕੀਤਾ, ਸਾਨੂੰ ਹੋਰ ਬਹੁਤ ਸਾਰੀਆਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ, ਸਾਹ ਦੇ ਨਾਲ ਨਾਲ ਕਮਜ਼ੋਰੀ ਹੋਣ ਲੱਗ ਗਈ, ਸਿਰ 'ਚ ਦਰਦ ਰਹਿਣ ਲੱਗ ਗਿਆ। ਐਵੇਂ ਵੀ ਹੁੰਦਾ ਜੀ ਇਨਹੇਲਰ ਨਾਲ?
ਦੇਖੋ ਜੀ, ਇਨਹੇਲਰ ਇੱਕ ਗੈਸ ਹੀ ਆ, ਕੈਮੀਕਲ ਹੀ ਆ ਉਹ।
ਠੀਕ ਹੈ, ਹੂੰ,
ਜਦੋਂ ਉਹਨੇ ਅੰਦਰ ਜਾਣਾ, ਉਹਨੇ ਜਿਵੇਂ ਆਪਣੇ ਆਪਾਂ ਪੈਟਰੋਲ ਨੂੰ ਅੱਗ ਲਾ ਦਈਏ, ਉਹਨੇ ਆਪਣੇ ਸਰੀਰ ਨੂੰ ਅੱਗ ਹੀ ਲਾਉਣੀ ਆ, ਅੰਦਰੋਂ ਖੋਲ੍ਹਣਾ ਹੀ ਆ।
ਠੀਕ,
ਇੱਕ ਲਾ ਉਹ ਗਿਆ ਨਹੀਂ ਅਤੇ ਖੁੱਲ੍ਹਿਆ ਨਹੀਂ, ਫਿਰ ਇੱਕ ਜੇ ਆਪਾਂ ਇੱਕ ਗੋਲੀ ਲਵਾਂਗੇ ਨਾ ਐਲੋਪੈਥੀ ਦੀ, ਦਸ ਬਿਮਾਰੀਆਂ ਲੈ ਕੇ ਆਉਂਦੀਆਂ ਉਹ, ਇੰਨਾ ਦੇਖ ਲਓ।
ਠੀਕ ਹੈ,
ਫਿਰ ਉਹ ਇਨਹੇਲਰ ਲਵਾਂਗੇ, ਉਹ ਤਾਂ ਐਟ ਏ ਟਾਈਮ ਦਾ ਕੰਮ ਆ। ਅਗਲਾ ਕਹਿੰਦਾ ਤੂੰ ਮੇਥੋਂ ਡਰੇਗਾ ਕਿ ਰੱਬ ਤੋਂ, ਮੇਰੇ ਘਸੁੰਨ ਤੋਂ ਡਰੇਗਾ ਕਿ ਰੱਬ? ਹੁਣ ਫਰੂਕੀ ਸਾਹਿਬ ਮੈਨੂੰ ਇਉਂ ਦੱਸੋ ਵੀ ਘਸੁੰਨ ਨੇੜੇ ਆ ਕਿ ਰੱਬ ਨੇੜੇ ਆ?
ਫਿਲਹਾਲ ਤੱਕ ਘਸੁੰਨ ਨੇੜੇ ਹੁੰਦਾ।
ਅਗਲਾ ਫਿਰ ਬਸ ਇਹੀ ਕਰਨਾ, ਫਿਰ ਅਗਲਾ ਐਲੋਪੈਥੀ ਛੇਤੀ ਲੈਂਦਾ, ਅਗਲਾ ਕਹਿੰਦਾ ਮੈਂ ਛੇਤੀ ਠੀਕ ਹੋ ਜਾ।
ਓਕੇ ਓਕੇ ਅੱਛਾ ਅੱਛਾ ਫਿਰ ਇਨਹੇਲਰ।
ਇਹ ਉਹ ਕੰਮ ਆ। ਇਹ ਇਹ ਜਿਹੜੀ ਦਵਾਈ ਆ ਨਾ, ਇਹ ਇਹ ਥੋੜ੍ਹੀ ਜਿਹੀ ਸਲੋ ਵਾਲੀ ਆ।
ਜੀ ਜੀ
ਜਦੋਂ ਇਹਨੇ ਫਿੱਟ ਬਹਿ ਗਈ ਨਾ, ਫਿਰ ਤਾਂ ਮਰੀਜ਼ ਆ ਕੇ ਬੋਲਦਾ। ਮੈਂ ਕਿਸੇ ਨੂੰ ਨਹੀਂ ਕਿਹਾ ਵੀ ਮੈਂ ਠੀਕ ਕਰੂੰ, ਕਰਨ ਵਾਲਾ ਵਾਹਿਗੁਰੂ ਪ੍ਰਮਾਤਮਾ ਅੱਲਾ ਖੁਦਾ।
ਠੀਕ ਹੈ।
ਤੇ ਮਰੀਜ਼ ਆ ਕੇ ਬੋਲਦਾ ਵੀ ਮੈਂ ਠੀਕ ਆ।
ਓਕੇ
ਮੈਨੂੰ ਤਾਂ ਉਦੋਂ ਨਜ਼ਾਰਾ ਆਉਂਦਾ ਜਦੋਂ ਮੇਰਾ ਉਦੋਂ ਸੀਨਾ ਚੌੜਾ ਹੁੰਦਾ, ਜਦੋਂ ਆ ਕੇ ਮਰੀਜ਼ ਕਹਿਣ ਮੈਂ ਬਹੁਤ ਠੀਕ ਆ, vaid ਹੋ ਤੋਂ ਆ ਕੇ ਬੋਲਦਾ, ਫਿਰ ਮੈਨੂੰ ਨਜ਼ਾਰਾ ਆਉਂਦਾ। ਨਹੀਂ ਤਾਂ ਅਸਲ ਤਾਂ ਵੀਰ ਜੀ ਮੈਂ ਤੁਹਾਨੂੰ ਦੱਸਦਾ, ਜਿਹਦੇ ਲੱਗੀਆਂ ਸੋਈ ਤਨ ਜਾਣੇ।
ਸੋਰੀ ਤਾਂ ਜੀ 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 ਅੱਛਾ
ਹਾਂਜੀ, ਉਹ ਦੂਜੇ ਨੂੰ ਕੋਈ ਨਹੀਂ ਜਾਣਦਾ, ਦੂਜਾ ਤਾਂ ਕਹਿੰਦਾ ਐਵੇਂ ਟੀਚਰਾਂ ਹੀ ਨੇ।
ਅੱਛਾ ਜਿਹੜਾ ਇਨਹੇਲਰ ਹੈਗਾ, ਫਿਰ ਹੁਣ ਅੱਜ ਤੁਹਾਡੇ ਕੋਲ ਤਾਜ਼ੇ ਤਾਜ਼ੇ ਮਰੀਜ਼ ਆ ਕੇ ਗਏ ਨੇ, ਤੁਸੀਂ ਉਹਨਾਂ ਕੋਲੋਂ ਵੀ ਇਨਹੇਲਰ ਫੜ ਲਿਆ?
ਇਨਹੇਲਰ ਤਾਂ ਵੀਰ ਜੀ ਇੱਕ ਖਿਡੌਣਾ ਹੈਗਾ। ਹਾਂ, ਇਨਹੇਲਰ ਤਾਂ ਇੱਕ ਖਿਡੌਣਾ ਹੀ ਨੇ।
ਅੱਛਾ,
ਇਹ ਕਿਹੜਾ ਤੋੜਨਾ ਔਖੇ ਨੇ, ਕਿਹੜੇ ਛਡਾਉਣੇ ਔਖੇ ਨੇ, ਪਰ ਬੰਦੇ
ਨਹੀਂ ਇਨਹੇਲਰ ਛਡਾਉਣੇ ਔਖੇ ਨਹੀਂ? ਬਹੁਤ ਲੋਕਾਂ ਨੂੰ ਤਾਂ ਸਾਰੀ ਸਾਰੀ ਉਮਰ ਹੋ ਗਈ vaid ਜੀ,
ਨਹੀਂ ਜੀ, ਕੋਈ ਛਡਾਉਣੇ ਔਖੇ ਨਹੀਂ ਹੈਗੇ। ਉਹ ਪਰਮਾਤਮਾ ਦਾ ਭਰੋਸਾ ਚਾਹੀਦਾ, ਕੋਈ ਔਖੇ ਨਹੀਂ ਹੈਗੇ।
ਤੁਸੀਂ ਤਾਂ ਭੰਨ ਵੀ ਦਿੰਦੇ ਹੋ।
ਬਹੁਤ ਜ਼ਿਆਦਾ ਭੰਨੇ ਨੇ ਜੀ।
ਅੱਛਾ, ਤੁਸੀਂ ਇਨਹੇਲਰ ਹੈਗੇ ਨੇ ਉਹਨਾਂ ਦੇ, ਇਹ ਇਨਹੇਲਰ ਐਂ ਫਿਰ ਲੈ ਲੈ ਕੇ ਐਂ ਫੜ ਕੇ ਫੜ ਕੇ ਭੰਨੀ ਜਾਂਦੇ।
ਆਈ ਆ ਵੀਰੇ, ਆ ਦੇਖੋ ਦੋ ਤਿੰਨ ਇਹ ਹਿੱਸੇ ਬੁਲਾ ਦੇ ਆਈ ਆਉਂਦੇ ਆ। ਇਹ ਲੈ ਲੈ ਆਈ ਟੁੱਟ ਆਈ ਟੁੱਟਣੇ ਆ ਵੀਰੇ, ਆਈ ਟੁੱਟਣੇ ਆ, ਲੈ ਆਈ ਜਾਂਦੇ ਆ, ਲੈ ਲੈ ਆ ਲੈ ਆਈ
ਕੀ ਬਾਤ ਹੈ। ਸੋ ਦੇਖੋ, ਹੂੰ ਹੂੰ ਲੋ ਤੁਸੀਂ ਦੇਖੋ, ਇਹ ਮਰੀਜ਼ਾਂ ਦੇ ਇਨਹੇਲਰ ਨੇ, ਜਿਹੜੇ ਮਰੀਜ਼ ਇਨਹੇਲਰ ਲੈਂਦੇ ਨੇ।
ਆਈ ਤੋੜਾਂਗੇ। ਇਹ ਅੱਗੇ ਬਹੁਤ ਤੋੜੇ ਨੇ, ਮੇਰੇ ਕੋਲ ਬਥੇਰੇ ਪਏ ਨੇ ਜੀ।
ਜੀ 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 ਇਹ ਲੋ ਦੇਖੋ, ਮੁੱਕੀਆਂ ਮਾਰ ਮਾਰ ਕੇ ਜੇ।
ਲਓ ਲਓ ਜੀ, ਇਹ ਤਾਂ ਆਈ ਟੁੱਟਦੇ ਨੇ।
ਸੋ ਇਸੇ ਕਰਕੇ ਤੁਸੀਂ ਤੁਹਾਨੂੰ।
ਇਹ ਤੋੜਦਾ ਮੇਰਾ ਪਰਮਾਤਮਾ, ਮੈਂ ਨਹੀਂ ਤੋੜਨ ਵਾਲਾ ਹੈਗਾ, ਤੋੜਦਾ ਤਾਂ ਉਹੀ ਆ। ਹਾਂਜੀ,
ਅੱਛਾ, ਕਿੰਨੇ ਟਾਈਮ 'ਚ ਭੰਨ ਦਿੰਦੇ ਹੋ? ਇਹ ਜਿਹੜੇ ਮਰੀਜ਼ ਤੁਹਾਡੇ ਕੋਲ ਆਏ ਸੀ, ਇਹ ਕਿੰਨੇ ਟਾਈਮ 'ਚ ਇਹਨਾਂ ਦਾ ਇਨਹੇਲਰ ਫੜ ਲਿਆ ਤੁਸੀਂ, ਅੱਜ ਰੱਖਤਾ, ਭੰਨ ਵੀ ਦਿੱਤਾ?
ਇਹ ਇਹ ਚਾਰ ਮਹੀਨੇ ਦੇ, ਚਾਰ ਮਹੀਨਿਆਂ ਦਾ ਜੀ।
ਚਾਰ ਮਹੀਨਿਆਂ 'ਚ। ਕਿੰਨਾ ਪੁਰਾਣਾ ਮਰੀਜ਼ ਸੀ?
ਇਹਨਾਂ ਨੂੰ ਸੀਗੇ ਇਹ ਦਸ ਗਿਆਰਾਂ ਸਾਲ ਦੇ ਸੀਗੇ ਜੀ ਇਹ। ਹਾਂਜੀ, ਜਿਹੜਾ ਅਠਾਰਾਂ ਵੀਹ ਇਹਨਾਂ ਨੂੰ ਜੀ ਬਲਗਮ ਵਗੈਰਾ ਐਵੇਂ ਸੀਟੀਆਂ ਘੁੱਗੀਆਂ ਜਿਹੀਆਂ ਵੱਜਦੀਆਂ ਜਿਹੜੀਆਂ, ਹਾਂ ਘੁੱਗੀਆਂ ਜਿਹੀਆਂ ਘੁੱਗੀਆਂ ਜਿਹੀਆਂ ਵੱਜਦੀਆਂ ਸੀਗੀਆਂ।
ਹੁੰਦਾ ਕੀ ਸੀ ਇਹਨਾਂ ਨੂੰ?
ਹਾਂ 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 ਕੋਈ ਦੂਜੇ ਨੂੰ ਇਹ ਤਾਂ ਦੋ ਗੁੱਡੀਆਂ ਸੀਗੀਆਂ ਜਿਹੜੀਆਂ ਪੜ੍ਹਦੀਆਂ ਸੀਗੀਆਂ। ਹੁਣ ਮੈਂ ਤਾਂ ਨਹੀਂ ਮੈਂ ਮੂਹਰੇ ਕਰਦਾ ਜੀ, ਮਰੀਜ਼ ਤਾਂ ਆਪਾਂ ਸਾਰੇ ਦਿਖਾ ਦਈਏ,
ਠੀਕ ਹੈ।
ਕਿਉਂਕਿ ਕਿਸੇ ਦੀ ਜਾਨ ਦਾ ਹੁੰਦਾ। ਕੋਈ ਅਗਲਾ ਕਹਿੰਦਾ ਮੈਂ ਮੈਰਿਜ ਕਰਾਉਣੀ ਆ, ਕੋਈ ਕਹਿੰਦਾ ਮੇਰੇ ਰਿਸ਼ਤੇਦਾਰੀ 'ਚ ਨਾ ਪਤਾ ਲੱਗੇ, ਕੋਈ ਵੀਹ ਹੁੰਦੇ ਨੇ। ਹੁਣ ਤਾਂ ਫੋਟੋ ਕੱਢਦਾ ਜਰੀ ਉੱਧਰ ਮਾਰਦਾ, ਚੱਲ ਵੀ ਤੈਨੂੰ ਆਹ ਨੁਕਸ ਸੀ, ਅਗਲੇ ਮੈਰਿਜ ਵੀ ਕਰਾਉਣੀਆਂ ਨੇ ਜੀ।
ਜੀ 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 ਹੂੰ ਜੀ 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 ਅੱਛਾ, ਇਹ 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 ਦੱਸੋ ਵੀ ਹੁਣ ਜਿਹੜਾ ਉਹ ਲਗਭਗ ਮੈਨੂੰ ਲੱਗਦਾ ਕਿ ਜਿਹੜੇ ਬਾਹਰ ਨੁਸਖਾ ਬਣ ਰਿਹਾ ਪਿੱਪਲ ਦੇ ਪੱਤਿਆਂ ਵਾਲਾ, ਉਹਦੇ 'ਚ ਜਿਹੜਾ, ਚਲੋ ਫਿਰ ਆਓ ਜਰਾ।
ਹਾਂ, ਆਪਾਂ ਪਾ ਦਿੰਦੇ ਹਾਂ ਜੀ, ਆਪਾਂ ਆ ਜਾਓ।
ਹੁਣ ਤੁਸੀਂ ਦੇਖੋ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਲਗਾਤਾਰ ਬਣ ਰਿਹਾ ਹੈ ਔਰ ਉਬਲ ਉਬਲ ਚੁੱਕਿਆ ਹੈ। ਔਰ ਇਹਦੇ ਵਿੱਚ ਜਿਹੜਾ ਦੇਖੋ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਬਿਲਕੁਲ ਰੰਗ ਹੈਗਾ। ਵੈਜ ਤਾਂ ਪਾਣੀ ਨਹੀਂ ਤਾਂ ਰੰਗ ਹੀ ਚੇਂਜ ਕਰ ਲਿਆ ਆਪਣਾ ਜੀ।
ਰੰਗ ਚੇਂਜ ਕਰੂਗਾ ਜੀ ਇਹ। ਹਾਂਜੀ, ਆਹ ਦੇਖੋ ਨਾਲ ਹੀ ਆਪਾਂ ਆਹ ਪਾ ਦਿੰਦੇ ਹਾਂ ਦਾਲਚੀਨੀ ਜੀ।
ਇਹ ਦਾਲਚੀਨੀ ਪਾਤੀ ਜੀ ਵਿੱਚ।
ਹਾਂਜੀ, ਆਹ ਲਓ, ਨਾਲ ਹੀ ਆਪਾਂ ਮਲੱਠੀ ਪਾ ਦਿੰਦੇ ਹਾਂ ਜੀ।
ਠੀਕ ਹੈ।
ਆਹ ਲਓ,
ਦਾਲਚੀਨੀ ਕਿੰਨੀ ਪਾਉਣੀ ਹੈ? ਮਲੱਠੀ ਦੀ ਬਸ ਇੰਨੀ ਕੀ ਮਾਤਰਾ ਰੱਖਣੀ?
ਬਸ ਬਸ ਇੰਨੀ ਇੰਨੀ ਕੀ ਵਾਧੂ ਆ ਜੀ।
ਜੀ ਜੀ ਜੀ
ਇਹ ਬਸ ਐਂ ਕਰ ਦੋ, ਹਿਲਾ ਦੋ ਬਸ।
ਜੀ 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 ਜੀ।
ਆਹ ਦੇਖੋ ਰੰਗ ਸਾਰਾ ਬਦਲ ਗਿਆ ਨਾ, ਪੱਤਿਆਂ ਨੇ ਆਪਦਾ ਵਰਗਾ ਕਰ ਲਿਆ ਨਾ। ਹਾਂਜੀ, ਤੇ ਆਹ
ਇਹਦੇ ਵਿੱਚ ਤੁਸੀਂ ਦੇਖੋ vaid ਜੀ ਨੇ ਜਿਹੜਾ ਪਿੱਪਲ ਦੇ ਪੱਤਿਆਂ ਦੇ ਵਿੱਚ ਦਾਲਚੀਨੀ ਦਾ ਇਸਤੇਮਾਲ ਕੀਤਾ ਹੈ, ਦਾਲਚੀਨੀ ਦੇ ਨਾਲ ਨਾਲ ਉਹਨਾਂ ਨੇ ਮਲੱਠੀ ਦਾ ਇਸਤੇਮਾਲ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪਿੱਪਲ ਦੇ ਪੱਤਿਆਂ ਨੂੰ ਉਬਾਲਣ ਨਾਲ ਹੀ ਜਿਹੜੇ ਬਹੁਤ ਸਾਰੇ ਰੋਗ ਹੈਗੇ ਨੇ, ਸਾਹ ਨਾਲ ਸੰਬੰਧਿਤ, ਜਿਹੜੇ ਫੇਫੜਿਆਂ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਖਾਂਸੀ, ਤੁਸੀਂ ਕਹਿ ਰਹੇ ਵੀ ਖਾਂਸੀ ਵਾਲੇ ਨੂੰ ਵੀ ਬੜੇ ਰਾਹਤ ਦਊਗਾ ਜੀ ਇਹ ਨੁਸਖਾ ਫਾਰਮੂਲਾ, ਜਿਹੜੇ ਬੱਚਿਆਂ ਨੂੰ ਜਨਮਜ਼ਾਤ ਤੋਂ ਹੀ ਪ੍ਰੋਬਲਮ ਹੈਗੀ ਖਾਂਸੀ ਦੀ, ਦਮੇ ਦੀ।
ਫਰੂਕੀ ਸਾਹਿਬ, ਇਹ ਇਉਂ ਹੁੰਦਾ, ਜਦੋਂ ਆਪਣਾ ਜ਼ੋਰ ਲੱਗਦਾ ਨਾ ਖਾਂਸੀ ਨੂੰ, ਆਪਣੀ ਆਕਸੀਜਨ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ, ਠੀਕ ਹੈ
ਜਦੋਂ ਆਪਾਂ ਇਹ ਪੂਰਾ ਪਿਆ ਤਾ ਨਾ ਪਾਣੀ, ਇਹਨੇ ਆਕਸੀਜਨ ਵਧਾਉਣਾ ਸ਼ੁਰੂ ਕਰ ਦੇਣਾ, ਸਾਹ ਸੌਖਾ ਆਉਣਾ ਸ਼ੁਰੂ ਹੋ ਗਿਆ ਜੀ।
ਜੀ, ਠੀਕ ਹੈ। ਓਹੋ, ਅੱਛਾ ਅੱਛਾ।
ਹਾਂਜੀ, ਇਹ ਬਹੁਤ ਇੱਕ ਆਪਾਂ ਪਿੱਪਲ ਹੀ ਕਹਿ ਰਹੇ ਨੇ ਵੀ ਪਿੱਪਲ ਹੀ ਆ ਜਾਂ
ਹੂੰ ਨਹੀਂ, ਇਸੇ ਕਰਕੇ ਸਾਡੇ ਜਿਹੜੇ ਬਜ਼ੁਰਗ ਹੈਗੇ ਨੇ ਉਹਨਾਂ ਨੇ ਪਿੱਪਲ ਦੀ ਪੂਜਾ ਤੱਕ ਕੀਤੀ ਹੈ, ਇਸੇ ਕਾਰਨ ਹੈ।
ਇਸੇ ਕਰਕੇ ਤੁਸੀਂ ਇਉਂ ਕਰਿਓ, ਤੁਸੀਂ ਦਿਨੇ ਨਿੰਮ ਥੱਲੇ, ਰਾਤ ਨੂੰ ਪਿੱਪਲ ਥੱਲੇ ਪੈ ਕੇ ਦੇਖ ਲਿਓ, ਬਸ ਇੰਨਾ ਹੀ ਕੰਮ ਕਰ ਲਿਓ।
ਹੂੰ ਅੱਛਾ,
ਦਿਨੇ ਨਿੰਮ ਥੱਲੇ, ਰਾਤ ਨੂੰ ਪਿੱਪਲ ਥੱਲੇ, ਇੰਨਾ ਹੀ ਕੰਮ ਕਰਕੇ ਦੇਖ, ਮੈਂ ਕਹਿੰਦਾ ਫੇਰ ਉਹ ਦੱਸਣਗੇ ਵੀ ਹਾਂ ਕੀ ਕੰਮ ਹੋ।
ਹੂੰ, ਠੀਕ ਹੈ, ਕੀ ਹੋਊਗਾ? ਅੱਛਾ,
ਪਿੱਪਲ ਰਾਤ ਨੂੰ ਆਕਸੀਜਨ ਛੱਡਦਾ ਹੈਗਾ, ਰਾਤ ਨੂੰ ਦੂਜੇ ਕਾਰਬਨ ਡਾਈਆਕਸਾਈਡ ਛੱਡਦੇ ਨੇ, ਦਿਨੇ ਦੂਜੇ ਆਕਸੀਜਨ ਛੱਡਦੇ ਨੇ।
ਓਕੇ ਓਕੇ,
ਪਿੱਪਲ ਰਾਤ ਨੂੰ ਵੀ ਦਿਨੇ ਰਾਤ ਨੂੰ ਲਗਾਤਾਰ ਆਕਸੀਜਨ ਹੀ, ਇਹਦੀ ਆਕਸੀਜਨ ਹੀ ਚੱਲ।
ਲਗਾਤਾਰ ਆਕਸੀਜਨ ਛੱਡ। ਸੋ ਤੁਸੀਂ ਦੇਖੋ, ਅੱਛਾ ਜਿਹੜੀ ਡੰਡੀ ਲੈਣੀ ਤੁਸੀਂ ਘੁਮਾ ਰਹੇ ਸੀ, ਇਹ ਡੰਡੀ ਵੀ ਪਿੱਪਲ ਦੇ ਪੱਤਿਆਂ ਵਾਲੀ ਵੀ ਲੈਣੀ ਹੈ?
ਦੇਖੋ ਜੀ, ਪਿੱਪਲ ਦੇ ਪੱਤਿਆਂ ਵਾਲੀ ਹੋਵੇ, ਇਹਨੂੰ ਸਣੇ ਪਿੱਪ ਐਂ ਪਾ ਲਓ, ਆ ਇਹਦੇ ਸਾਰੇ 'ਚ ਹੀ ਗੁਣ ਆ।
ਠੀਕ ਹੈ ਜੀ ਜੀ ਜੀ,
ਇਹਨੂੰ ਨਾ ਆਹ ਦੇਖੋ, ਇਹਨੂੰ ਐਂ ਪਾ ਲਓ, ਇਹਦੇ ਸਾਰੇ 'ਚ ਹੀ ਗੁਣ ਆ, ਇਕੱਲੇ 'ਚ ਨਹੀਂ।
ਠੀਕ ਹੈ। ਅੱਛਾ,
ਸਣੇ ਜੜ ਤੋਂ ਲੈ ਕੇ ਆਹ ਦੇਖੋ ਮਾਰਦਾ ਨਾ ਪਾਣੀ ਛਾਲਾਂ, ਦੇਖੋ ਕਿਹੋ ਜਿਹਾ ਪਾਣੀ ਹੋ ਗਿਆ।
ਠੀਕ ਹੈ। ਹੂੰ ਹੂੰ,
ਮਾਲੇ ਦਾ ਇੱਕ ਦੋ ਗਰਾ ਕਹਿ ਲੈਣ ਪਾਣੀ ਵਾਲੀ ਜਾਣਗੇ, vaid ਜੀ ਉਬਲ ਜੀ ਉਬਲੀ ਜਾਂਦਾ, ਬੰਦ ਕਰ ਦਈਏ, ਐਂ ਕਰ ਦਈਏ। ਦੇਖੋ ਹੁਣ ਮੈਂ vaid ਸਾਰੀ ਦਿਹਾੜੀ ਤਾਂ ਨਹੀਂ ਵੀ ਉਹਨਾਂ ਦਾ ਪਾਣੀ ਵਾਲਦਾ ਰਹੂੰਗਾ, ਆਪਾਂ ਆਪ ਦਾ ਵੀ ਕੰਮ ਕਰਨਾ, ਮੈਂ ਮਰੀਜ਼ ਵੀ ਦੇਖਣੇ ਆ।
ਠੀਕ ਹੈ, ਠੀਕ ਠੀਕ ਹੈ,
ਅਗਲਾ ਕਹਿੰਦਾ ਯਾਰ ਪਾਣੀ ਉਬਲੀ ਜਾਂਦਾ, ਕਿੰਨਾ ਕੁ ਵਾਲ ਲਈਏ, ਕਿੰਨਾ ਕਰ ਲਈਏ। ਮੈਂ ਤਾਂ ਫਿਰ ਉਹਨਾਂ ਨੇ ਸਵਾਲ ਜਵਾਬ ਹੀ ਦਿੰਦਾ ਰਹਿਣਾ। ਮੈਨੂੰ ਜਦੋਂ ਫੋਨ ਕਰਨਾ ਸਾਢੇ ਛੇ ਵਜੇ ਤੋਂ ਬਾਅਦ ਦਸ ਵਜੇ ਤੱਕ ਫੋਨ ਜਦੋਂ ਮਰਜ਼ੀ ਲਾ ਲੈਣ।
ਜਦੋਂ ਮਰਜ਼ੀ ਲਾ।
ਹਾਂਜੀ, ਦਿਨੇ ਰਿਕੁਐਸਟ ਆ ਵੀ ਮੈਨੂੰ ਫੋਨ ਘੱਟ ਲਾਉਣ, ਕਿਉਂਕਿ ਦਵਾਈਆਂ ਦੇਣੀਆਂ ਵੀ ਆ, ਬਣਾਉਣੀਆਂ ਵੀ ਆ, ਹੋਰ ਵੀ ਹੁੰਦੇ ਨੇ, ਹੈ ਕਿ ਨਹੀਂ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਮਿਲਦੇ ਕਿੱਥੇ ਹੋ, ਐਡਰੈਸ ਕੀ ਹੈਗਾ vaid ਜੀ ਤੁਹਾਡਾ?
ਆਪਣਾ ਜੀ Raikot bus stand, Noora Mahi bus stand ਇੱਕੋ ਹੀ ਆ।
ਠੀਕ ਹੈ
ਕਈ ਆ ਕੇ ਪੁੱਛ ਲੈਂਦੇ ਆ, ਦੋ ਸੜਕਾਂ ਜਾਂਦੀਆਂ ਨੇ, ਇੱਕ ਈਦਗਾਹ ਰੋਡ ਆ, ਇਹ ਇੱਕ ਈਦਗਾਹ ਰੋਡ ਆ,
ਜੀ।
ਜੀ,
ਇੱਕ ਈਦਗਾਹ ਰੋਡ ਜਾਂਦਾ, ਇੱਕ ਦੂਜਾ ਜਾਂਦਾ ਜੀ।
ਠੀਕ ਹੈ। ਲਓ, ਇਹ ਮੈਨੂੰ ਲੱਗਦਾ ਹੈ ਕਿ ਤਿਆਰ ਬਰ ਤਿਆਰ ਹੈਗਾ। ਅੱਧਾ ਕੁ ਗਲਾਸ ਇਹ ਜਿਹੜਾ ਰਹਿ ਗਿਆ ਹੈ ਪਾਣੀ ਦਾ, ਤੇ ਅੱਧੇ ਗਲਾਸ ਨੂੰ vaid ਜੀ ਦਾ ਕਹਿਣਾ ਕਿ ਤਿੰਨ ਵਾਰ ਪੀਣਾ। ਉਹਨਾਂ ਨੇ ਪਿੱਪਲ ਦੇ ਪੰਜ ਪੱਤੇ ਪਾਏ ਨੇ, ਮਲੱਠੀ ਪਾਈ ਹੈ, ਦਾਲਚੀਨੀ ਪਾਈ ਹੈ ਔਰ ਐਡਰੈਸ ਦੱਸ ਰਹੇ ਨੇ। ਠੀਕ ਹੈ ਜੀ,
ਹਾਂਜੀ, ਮੇਰਾ ਐਡਰੈਸ ਹੈਗਾ ਰਾਏਕੋਟ, ਡਿਸਟ੍ਰਿਕਟ ਲੁਧਿਆਣਾ, ਡਿਸਟ੍ਰਿਕਟ ਲੁਧਿਆਣਾ ਜੀ, ਨੂਰਾ ਮਾਹੀ ਬੱਸ ਸਟੈਂਡ ਦੇ ਕੋਲੇ। ਜਿਹੜਾ ਆਪਾਂ ਬਾਜ਼ਾਰ ਨੂੰ ਸੜਕ ਜਾਂਦੀ ਆ ਨਾ, ਬਾਜ਼ਾਰ ਨੂੰ ਸੜਕ ਜਾਂਦੀ ਆ, ਇੱਕ ਈਦਗਾਹ ਰੋਡ ਨੂੰ ਜਾਂਦੀ ਆ ਜੀ ਥਾਣੇ ਬਣੀ, ਥਾਣੇ ਵਾਲਾ ਰਸਤਾ ਨਹੀਂ ਜਾਣਾ ਆਪਾਂ।
ਠੀਕ ਠੀਕ ਹੈ,
ਈਦਗਾਹ ਰੋਡ ਰੂਪ ਸਟੂਡੀਓ ਦੇ ਕੋਲੇ, ਜਨੇਜਾ ਬੇਕਰੀ ਦੇ ਕੋਲੇ ਸਾਹਮਣੇ ਆਪਾਂ ਜੀ।
ਠੀਕ ਹੈ ਜੀ, ਜੀ ਜੀ।
ਹਾਂਜੀ, ਤੇ
ਸੋ ਅੱਛਾ, ਤੁਹਾਨੂੰ ਜਿਹੜਾ ਟੈਲੀਫੋਨ ਵੀ ਕਰ ਸਕਦੇ ਨੇ ਜੇ ਅਗਰ ਕਿਸੇ ਨੇ ਕੋਈ ਆਪਣੀ ਪ੍ਰੋਬਲਮ ਸਾਂਝੀ ਕਰਨੀ ਹੈ, ਕੋਈ ਬਾਹਰ ਤੋਂ ਬੈਠਾ ਤੁਹਾਨੂੰ ਇਸ ਵੇਲੇ ਦੇਖ ਰਿਹਾ, ਫਿਰ ਉਹ ਤੁਹਾਡੇ ਨਾਲ, ਜਿਹੜੇ ਇੱਥੇ ਵਾਲੇ ਨੇ ਉਹ ਤਾਂ ਤੁਹਾਡੇ ਕੋਲ ਚਲੋ ਆ ਜਾਂਦੇ ਨੇ, ਵਾਹਵਾ ਲੋਕ ਤੁਹਾਡੇ ਕੋਲ ਇੱਥੇ ਆਉਂਦੇ ਨੇ, ਤੇ ਫਿਰ ਜਿਹੜੇ ਬਾਹਰ ਬੈਠੇ ਨੇ, ਕੋਈ ਵਿਦੇਸ਼ ਦੇ ਵਿੱਚ ਬੈਠਾ, ਉਹ ਤੁਹਾਡੇ ਨਾਲ ਕਿਵੇਂ ਕੰਸਲਟ ਕਰੇ ਵੈਜ?
ਉਹ ਜੀ ਆਪਾਂ ਨੂੰ ਫੋਨ ਰਾਹੀਂ ਫੋਨ ਰਾਹੀਂ ਦੱਸ ਦਿੰਦੇ ਆ, ਸਾਹ ਰਾਹੀਂ ਪਤਾ ਲੱਗ ਜਾਂਦਾ ਵੀ ਇਹਨੂੰ ਕੀ ਪ੍ਰੋਬਲਮ ਆ, ਕੀ ਨਹੀਂ ਪ੍ਰੋਬਲਮ ਆ।
ਠੀਕ ਹੈ, ਅੱਛਾ, ਠੀਕ ਹੈ,
ਅਤੇ ਉਹ ਆਪਾਂ ਜਰੀ ਦੱਸ ਦਿੰਦੇ ਆ ਜੀ, ਇਹਨੂੰ ਆਹ ਪ੍ਰੋਬਲਮ ਆ, ਇਹਨੂੰ ਨਮੂਨੀਆ, ਇਹਨੂੰ ਦੂਜਾ ਨਮੂਨੀਆ ਲਿਆ, ਅਤੇ ਆਪਾਂ ਜਰੀ ਬੋਲਣਾ ਪਛਾਣ ਕੇ ਦੱਸ ਦਿੰਦੇ ਆ ਜੀ।
ਅੱਛਾ ਅੱਛਾ। ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ ਜੀ?
ਕਿਵੇਂ ਜੀ?
ਜਿਹੜਾ ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ ਹੈਗਾ?
ਨਹੀਂ, ਨੁਸਖਾ ਤਾਂ ਸਾਡੇ ਕੋਲ ਬਹੁਤ ਨੇ ਜੀ, ਭੰਡਾਰ ਭਰੇ ਪਏ ਆ, ਨੁਸਖਾ ਵਰਤਣ ਵਾਲੇ ਚਾਹੀਦੇ ਆ।
ਅੱਛਾ vaid ਜੀ, ਫਿਰ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਇਹ ਨੁਸਖਾ ਰਾਸ ਨਹੀਂ ਆਉਂਦਾ ਜਾਂ ਬਹੁਤ ਸਲੋ ਕੰਮ ਕਰਦਾ, ਜਿਨ੍ਹਾਂ ਨੂੰ ਇਨਸਟੈਂਟ ਰਿਲੀਫ ਦੀ ਜ਼ਰੂਰਤ ਹੈਗੀ, ਫਿਰ ਉਹ ਕੀ ਕਰਨ? ਉਹਨਾਂ ਵਾਸਤੇ ਕੋਈ ਤੁਸੀਂ ਇਸ ਤਰ੍ਹਾਂ ਦਾ ਕੋਈ ਹੋਰ ਨੁਸਖਾ ਹੈਗਾ ਜਿਹੜਾ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਹ ਦੀ ਪ੍ਰੋਬਲਮ ਜਿਨ੍ਹਾਂ ਨੂੰ ਹੈਗੀ ਹੈ?
ਦੇਖੋ ਫਰੂਕੀ ਸਾਹਿਬ, ਨੁਸਖੇ ਤਾਂ ਹੈਗੇ ਬਹੁਤ, ਪਰਮਾਤਮਾ ਨੇ ਦਇਆ ਭੰਡਾਰ ਭਰੇ ਪਏ ਨੇ, ਪਰ ਲੋਕਾਂ ਤੋਂ ਨਾ ਉਹਨੇ ਬਣਦੇ ਆ, ਨਾ ਕੁਛ ਟਾਈਮ ਆ, ਨਾ ਕੁ ਬਣਾਉਣ।
ਓਕੇ, ਠੀਕ ਹੈ,
ਜਿਨ੍ਹਾਂ ਨੂੰ ਸਹੀ ਦੱਸੀਦਾ ਉਹ ਕੁਛ ਹੋਰ ਹੀ ਲਿਆ ਕੇ ਪੰਸਾਰੀ ਵਾਲਿਆਂ ਤੋਂ ਵਿੱਚ ਪਾ ਦਿੰਦੇ ਆ, ਉਹ ਨੁਸਖਾ ਹੀ ਖਰਾਬ ਹੋ ਜਾਂਦਾ।
ਹੂੰ,
ਉਹ ਠੀਕ ਕਰਨ ਦੀ ਬਜਾਏ ਵਿਗਾੜ ਲੈਂਦਾ ਮਰੀਜ਼, ਕਿਉਂ ਪਤਾ ਨਹੀਂ ਨਾ ਲੱਗਦਾ ਹੈਗਾ।
ਓਕੇ, ਵਿਗਾੜ ਲੈਂਦਾ। ਤੁਹਾਡੇ ਕੋਲ ਕਿਹੜਾ ਨੁਸਖਾ ਹੈ? ਤੁਹਾਡੇ ਕੋਲ ਕਿੱਦਾਂ ਦੇ?
ਦੇਖੋ ਸਾਡੇ ਕੋਲੇ ਆਹ ਦੇਖੋ, ਜਿਵੇਂ ਆਹ ਪਏ ਨੇ, ਇਹ ਸਾਡੇ ਕੋਲੇ ਬਣੇ ਹੋਏ ਨੇ, ਇਹ ਲਓ, ਇਹ ਵੀ ਬਣੇ ਹੋਏ ਆ, ਸ਼ਹਿਦ ਤੋਂ ਵੀ ਤਿਆਰ ਹੋਏ ਆ।
ਠੀਕ, ਅੱਛਾ,
ਅਸੀਂ ਬਹੁਤ ਜ਼ਿਆਦਾ ਨੁਸਖੇ ਤਿਆਰ ਕਰਦੇ ਹਾਂ, ਕਿਸੇ ਨੂੰ ਇਹ ਦੇਣਾ ਪੈਂਦਾ, ਕਿਸੇ ਨੂੰ ਦੂਜਾ ਦੇਣਾ ਪੈਂਦਾ।
ਠੀਕ ਹੈ,
ਇਹ ਹਾਂਜੀ, ਇਹ ਡੋਡੀ ਹੁੰਦਾ ਫਰੂਕੀ ਸਾਹਿਬ, ਵੀ ਐਂ ਨਹੀਂ ਹੈਗਾ ਵੀ ਉਹੀ ਚੱਕ ਕੇ ਦੇ ਦਾਂਗੇ।
ਮਤਲਬ ਮਰੀਜ਼ ਦੀ ਪ੍ਰਵਿਰਤੀ ਵੇਖ ਕੇ।
ਹੁਣ ਆਹ ਦੇਖੋ, ਜਿਹਨੂੰ ਜ਼ਿਆਦਾ ਤੋਂ ਜ਼ਿਆਦਾ ਸਾਹ ਚੜ੍ਹਦਾ, ਆਹ ਦੇਖੋ, ਇਹ ਆਹ ਹੈਗਾ।
ਹਾਂਜੀ, ਠੀਕ ਹੈ।
ਅਸੀਂ ਉਹਨੂੰ ਕਹਿੰਦੇ ਨੇ ਸਵੇਰੇ ਚਾਰ ਚਮਚੇ ਪੀ ਲਾ ਖਾਲੀ ਪੇਟ।
ਇਹ ਕੀ ਹੈ ਜੀ?
ਇਹ ਦਵਾਈ ਬਣਾਈ ਹੋਈ ਹੈ ਜੀ ਆਪਣੀ ਵੀ।
ਅੱਛਾ,
ਹਾਂਜੀ, ਇਹ ਇਹਨੂੰ ਕਹਿੰਦੇ ਨੇ ਵੀ ਚਾਰ ਚਮਚੇ ਪੀ ਲਾ ਤਾਂ ਇੱਕ ਗਲਾਸ ਦੇ ਵਿੱਚ ਖਾ।
ਬਲੌਕਿੰਗਾਂ ਖੋਲ ਦਿੰਦੀ ਹੈ।
ਮੈਂ ਕਹਿੰਦਾ ਜੀ ਵੱਧ ਤੋਂ ਵੱਧ ਹਫ਼ਤੇ 'ਚ ਦੱਸ ਦਿੰਦੀ ਆ, ਵੱਧ ਤੋਂ ਵੱਧ ਹਫ਼ਤੇ 'ਚ ਦੱਸ ਦਿੰਦੀ ਆ ਜੀ।
ਕੀ ਬਾਤ ਹੈ, ਕੀ ਬਾਤ। ਜੀ ਜੀ ਜੀ, ਚਲੋ।
ਹਾਂਜੀ, ਅਤੇ ਬਾਕੀ ਉੱਪਰ ਵਾਲੇ ਨੇ ਠੀਕ ਕਰਨਾ, ਮੈਂ ਕੌਣ ਹੋਣਾ ਠੀਕ ਕਰਨਾ।
ਅੱਛਾ, ਇੱਕ ਇੱਕ ਵੇਲੇ 'ਚ ਕਿੰਨਾ ਕੁ ਲੈਣਾ ਸਾਨੂੰ ਹੁਣ ਇਹ ਵੀ ਸਮਝਾ ਦਿਓ। ਇਹ ਤਿਆਰ ਬਰ ਤਿਆਰ ਹੈਗਾ, ਤੁਸੀਂ ਦੇਖੋ ਇਹ ਪਾਣ ਵਾਲਾ ਨੁਸਖਾ ਜਿਹੜਾ ਪੱਤਿਆਂ ਵਾਲਾ ਨੁਸਖਾ ਹੈਗਾ, ਇੱਕਦਮ ਤਿਆਰ ਬਰ ਤਿਆਰ ਹੈ। ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਇਹਦੀ ਮਾਤਰਾ ਇੱਕ ਟਾਈਮ ਦੇ ਵਿੱਚ ਕਿੰਨੀ ਲੈਣੀ ਹੈ। ਸੋ
ਆਹ ਦੇਖੋ ਜੀ, ਮਾਤਰਾ ਮੈਂ ਤੁਹਾਨੂੰ ਵੈਸੇ ਹੀ ਦੱਸ ਦਿੰਦਾ, ਇਹ ਆਹ ਲਓ,
ਜੀ,
ਆਹ ਲਓ, ਬਸ ਇੰਨਾ ਕੀ।
ਬਸ ਇੰਨਾ ਹੀ। ਇਹ ਗਰਮ ਲੈਣਾ ਹੈ ਜਾਂ ਕੋਸਾ ਲੈਣਾ ਹੈ, ਠੰਡਾ ਕਰ ਠੰਡਾ ਕਰਕੇ ਲੈਣਾ?
ਨਾ ਨਾ ਜੀ, ਠੰਡਾ ਕਰਕੇ, ਠੰਡਾ ਕਰਕੇ ਆਂਦਾ ਜੀਭ ਚੱਲਣ ਗਲਾ ਮੱਚ ਜੂਗਾ ਜੀ।
ਓਕੇ ਓਕੇ, ਜੀ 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 ਜੀ,
ਹਾਂਜੀ, ਠੰਡਾ ਕਰਕੇ ਜੀ, ਠੰਡਾ ਕਰਕੇ ਇਹਨੂੰ ਫਰਿੱਜ 'ਚ ਨਹੀਂ ਧਰਨਾ, ਬਸ ਇੱਕ ਇਹ ਬਣਾ ਲਿਆ ਅੱਜ ਸ- ਅਹ ਖਤਮ ਕਰ।
ਠੀਕ ਹੈ। ਕਿੰਨੇ ਇੱਕ ਵਾਰ ਇੱਕ ਦਿਨ ਚ ਬਣਾ ਕੇ ਇੱਕ ਵਾਰ ਚ ਖਤਮ ਕਰਨਾ, ਦਿਨ ਦੇ ਦਿਨ?
ਹਾਂਜੀ, ਇੱਕ ਵਾਰ 'ਚ ਦਿਨ ਦਿਨ ਦੇ 'ਚ, ਦੂਜੀ ਵਾਰ ਤਾਂ ਖਰਾਬ ਹੋ ਜਾਂਦਾ ਜੀ ਇਹ ਫਿਰ,
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲ।
ਕਿਉਂਕਿ ਅਸੀਂ ਬਣਾਉਣ ਨੂੰ ਅਸੀਂ ਹੋਰ ਚੀਜ਼ ਵਿੱਚ ਪਾ ਕੇ ਰੱਖ ਲੈਂਦੇ ਹਾਂ, ਜਿਵੇਂ ਉਹ ਚੀਜ਼ਾਂ ਰੱਖੀਆਂ ਨੇ, ਉਹਨਾਂ ਤੋਂ ਨਹੀਂ ਬਣਨੇ, ਨਹੀਂ ਰੱਖੀਆਂ ਨਹੀਂ ਜਾਣਗੀਆਂ।
ਓਕੇ ਓਕੇ, ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਇਹ ਸਨ ਅਸੀਂ ਕਹਿ ਲਈਏ ਕਿ ਇਨਹੇਲਰ ਭੰਨਣ ਵਾਲੇ vaid vaid ਸੁਰਜੀਤ ਸਿੰਘ, ਜਿਨ੍ਹਾਂ ਨੇ ਅੱਜ ਨੁਸਖਾ ਦਿੱਤਾ ਹੈ ਪਿੱਪਲ ਦੇ ਪੱਤਿਆਂ ਵਾਲਾ ਔਰ ਮੁਲੱਠੀ ਵਾਲਾ ਔਰ ਦਾਲਚੀਨੀ ਵਾਲਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦਾ ਹੈ, ਇਹ ਇਹਦਾ ਇਸਤੇਮਾਲ ਹੈ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਉਂਦਾ ਹੈ, ਸਾਹ ਦੇ ਦਮੇ ਦੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹਨੂੰ ਲਗਭਗ ਲਗਭਗ ਖਤਮ ਹੋਣੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਹੈਗਾ ਉਹ ਜ਼ਰੂਰ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਸੀਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਸਾਹ ਦਮੇ ਦੀ ਦਿੱਕਤ ਪਰੇਸ਼ਾਨੀ ਹੈ ਔਰ ਕਈ ਸਾਲਾਂ ਤੋਂ ਜਿਹੜੇ ਉਹ ਉਸੇ ਦਿੱਕਤ ਨਾਲ ਪਰੇਸ਼ਾਨੀ ਨਾਲ ਦੋ ਦੋ ਚਾਰ ਚਾਰ ਹੋ ਰਹੇ ਨੇ। ਧੰਨਵਾਦ।